ਹੁਣ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਿਆ।
ਹੂੰ
ਮੈਂ ਬਾਰ-ਬਾਰ ਕਹਿੰਦੀ ਹਾਂ ਕਿ ਮੇਰਾ ਇਹ ਬੈਠ ਕੇ ਗੱਲ ਕਰਨਾ ਪਰਿਵਾਰਿਕ ਤੌਰ 'ਤੇ, ਮੈਂ ਆਪਣੀ ਘਰ ਦੀ ਗੱਲ ਬਾਹਰ ਨਹੀਂ ਲੈ ਕੇ ਆਈ ਹੈਗੀ। ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀਗੀ।
ਹੂੰ
ਲੋਕ ਔਰਤ ਨੂੰ ਹਮੇਸ਼ਾ ਜੱਜ ਕਰਦੇ ਹੀ ਕਰਦੇ ਨੇ ਔਰ ਮੈਂ ਨਹੀਂ ਸੀ ਚਾਹੁੰਦੀ ਕਿ ਮੈਨੂੰ ਕੋਈ ਕਿਸੇ ਵੀ ਤਰੀਕੇ ਨਾਲ, ਗਲਤ ਤਰੀਕੇ ਨਾਲ ਕੋਈ ਜੱਜ ਕਰੇ ਔਰ ਕੋਈ ਵੀ ਇਹ ਕਹੇ ਵੀ ਇਹ ਦਿਸ ਦਿਸ ਸਿੰਗਰ ਨੇ ਰੱਖ ਕੇ ਯੂਜ਼ ਕਰਕੇ ਛੱਡਤਾ।
ਹੂੰ ਹੂੰ।
ਇੱਕ ਇਨਸਾਨ ਕਿੱਦਾਂ ਬੇਮੁਖ ਹੋ ਗਿਆ ਆਪਣੀ ਵਾਈਫ ਤੇ ਆਪਣੇ ਬੱਚੇ ਤੋਂ, ਇਹ ਦੱਸਣਾ ਜ਼ਰੂਰੀ ਸੀਗਾ।
ਇੰਨਾ ਵੱਡਾ ਧੋਖਾ ਹੋਇਆ ਅਤੇ ਵਾਰ-ਵਾਰ ਤੁਸੀਂ ਜਿਵੇਂ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਕਿ ਉਹ ਗੱਲਾਂ ਛੱਡ ਦਿਆਂਗੇ, ਅੱਜ ਅੱਜ ਕੋਈ ਪੋਜ਼ੀਟਿਵ ਗੱਲ ਕਰਾਂਗੇ।
ਸੱਚੀ ਦੱਸਾਂ, ਤੁਸੀਂ ਗੱਲ ਕਰਦੇ ਆ ਤਾਂ ਮੈਂ ਬੜੀ ਗੱਲ ਹੁੰਦੀ ਆ ਕਿ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਜ਼ਿੰਦਗੀ 'ਚ ਕਦੇ ਉਹਨੂੰ ਪਿਆਰ ਕਰਨਾ ਛੱਡ ਸਕੂੰਗੀ? ਉਹ ਉਹਦਾ ਫਿਤਰਤ ਇੱਦਾਂ ਸੀਗਾ, ਉਹਦਾ ਕਿਰਦਾਰ ਇੱਦਾਂ, ਮੇਰਾ ਕਿਰਦਾਰ ਕੀ ਆ? ਮੇਰਾ ਕਿਰਦਾਰ ਕੀ ਉੱਦਾਂ ਬਣ ਜੂਗਾ ਕਿ ਚਲ ਉਹਨੂੰ ਮੈਨੂੰ ਕੋਈ ਫਰਕ ਨਹੀਂ ਪੈਂਦਾ? ਨਹੀਂ ਤੇ ਨਹੀਂ, ਮੈਨੂੰ ਫਰਕ ਪਊ ਕਿਉਂਕਿ ਮੇਰਾ ਕਿਰਦਾਰ ਹੀ ਇਹ ਆ।
ਹੂੰ
ਫੰਕਸ਼ਨ ਅਟੈਂਡ ਕੀਤੇ ਦੋਨੋਂ ਜਾਣਿਆਂ ਨੇ, ਬੜੀਆਂ ਚੀਜ਼ਾਂ, ਬੜੇ ਵਾਅਦੇ ਕੀਤੇ, ਮੇਰੀ ਰਿਸ਼ਤੇਦਾਰੀ 'ਚ ਵੀ ਜਾ ਕੇ ਆਏ ਉਹ, ਘੁੰਮ ਫਿਰ ਕੇ ਮਿਲਾ ਕੇ ਲੈ ਕੇ ਆਏ।
ਹੂੰ
ਉਸ ਤੋਂ ਬਾਅਦ ਮੈਂ ਨਹੀਂ ਆ ਸਕੀ ਕਿਉਂਕਿ ਕੋਵਿਡ ਹੋ ਗਿਆ ਸੀਗਾ।
ਜੀ।
ਕੋਵਿਡ ਤੋਂ ਬਾਅਦ ਮੈਂ ਨਹੀਂ ਆ ਸਕੀ, ਤਾਂ ਫੋਨ 'ਤੇ ਇੱਕ ਪਰਿਵਾਰ ਦੀ ਤਰ੍ਹਾਂ ਗੱਲ ਕਰਦੇ ਸੀ। ਉਸ ਤੋਂ ਬਾਅਦ ਮਿਲੇ ਅਸੀਂ ਸਿੱਧਾ ਕੋਰਟ 'ਚ। ਉਹ ਅੱਖ ਨਹੀਂ ਸੀ ਮਿਲਾ ਰਹੇ ਤੇ ਮੈਂ ਉਹਨਾਂ ਨੂੰ ਸਿਰਫ ਦੇਖ ਰਹੀ ਸੀ ਕਿ ਇਹ ਉਹ ਸ਼ਖਸ ਹੈ, ਇਹ ਉਹ ਪਰਸਨ ਆ ਜਿਹੜਾ ਮੈਨੂੰ ਪਿਆਰ ਕਰਦਾ ਸੀ ਔਰ ਕਹਿੰਦਾ ਸੀ ਕਿ ਮੈਂ ਇਸ ਪਰਸਨ ਤੇ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਮੇਰੇ ਲਈ ਮੈਨੂੰ ਸਭ ਤੋਂ, ਮੈਂ ਇੱਕੋ ਹੀ ਚੀਜ਼ ਮੰਗਣੀ, ਇੱਕੋ ਚੀਜ਼ ਡਿਮਾਂਡ ਕਰਨੀ ਹੈ ਕੋਰਟ ਦੇ ਵਿੱਚ ਕਿ ਡੀ ਐਨ ਏ ਕਰਾ ਦਿਓ, ਮੈਨੂੰ ਹੋਰ ਕੁਛ ਨਹੀਂ। ਡੀ ਐਨ ਏ ਹੁੰਦੇ ਸਾਰੀ ਜਦੋਂ ਮੈਂ ਸਾਬਤ ਕਰ ਦੇਣਾ ਕਿ ਉਹਦਾ ਬੱਚਾ, ਬਸ।
ਹੂੰ।
ਮੈਂ ਕਿਉਂਕਿ ਮੈਨੂੰ ਕੋਈ ਦੁਨੀਆਦਾਰੀ ਦੇ ਵਿੱਚ ਮੈਨੂੰ ਕਦੇ ਕੋਈ ਸਵਾਲ ਨਾ ਇਸ ਇਸ ਦੁਬਾਰਾ ਮੈਨੂੰ ਕੋਈ ਸਵਾਲ ਨਾ ਪੁੱਛੇ ਇਸ ਟੌਪਿਕ 'ਤੇ। ਉਹਨੇ ਗਲਤੀ ਕੀਤੀ ਆ, ਉਹਦੀ ਗਲਤੀ ਨੂੰ ਸੁਧਾਰਨਾ ਮੇਰਾ ਫਰਜ਼ ਬਣਦਾ ਆ। ਇਹ ਅੱਗੇ ਵੀ ਮੈਂ ਕਿਹਾ ਹੈ ਕਿ ਇਹ ਉਹਨੂੰ ਲੇਟਰ ਔਨ ਪਤਾ ਲੱਗੂਗਾ।
ਬੱਚੇ ਦਾ ਸਰਨੇਮ ਰਾਏ ਜਾਂ ਢਿੱਲੋਂ?
ਅਮ ਜਦੋਂ ਮੈਂ ਉਹਨੂੰ ਦਿਲ ਚੋਂ ਨਹੀਂ ਕੱਢ ਸਕੀ ਤਾਂ ਬੱਚੇ ਦੇ ਪਿੱਛੋਂ ਸਰਨੇਮ ਕਿੱਥੋਂ ਹਟਾਉਂਗੀ? ਪਰ ਅਠਾਰਾਂ ਸਾਲ ਤੱਕ ਮੈਂ ਨਹੀਂ ਉਹਨੂੰ ਕੁਝ ਵੀ ਕਹੂੰਗੀ, ਅਠਾਰਾਂ ਸਾਲ ਤੱਕ ਉਹ ਰਾਏ ਹੀ ਰਹੂਗਾ।
ਪਿਆਰ ਸ਼ਬਦ ਤੋਂ ਨਫ਼ਰਤ ਹੀ ਨਹੀਂ ਹੋ ਗਈ?
ਪਿਆਰ ਸ਼ਬਦ ਤੋਂ ਜੇ ਉਧਰ ਨੂੰ ਲਾਇਆ ਜਾਵੇ ਤਾਂ ਨਫ਼ਰਤ, ਜਿਹੜੇ ਇਨਸਾਨ ਪਿਆਰ ਕਰਦੇ ਨੇ ਨਾ, ਪਿਆਰ ਨੂੰ ਨਫ਼ਰਤ ਨਹੀਂ ਕਰਨਗੇ।
ਹੂੰ ਹੂੰ
ਕੋਈ ਕੁਝ ਵੀ ਕਰਕੇ ਚਲੇ ਜਾਵੇ ਉਹਨਾਂ ਨਾਲ ਤਾਂ ਉਹ ਨਫ਼ਰਤ ਨਹੀਂ ਕਰ ਸਕਣਗੇ। ਸੋ ਮੈਂ ਰਾਏ ਸਾਹਿਬ ਨੂੰ ਵੀ ਨਫ਼ਰਤ ਨਹੀਂ ਕਰਦੀ। ਹੋਊਗਾ
ਜੇ ਅੱਜ ਰਾਏ ਸਾਹਿਬ ਤੁਹਾਡੇ ਕੋਲ ਆ ਕੇ ਬੈਠਦੇ ਨੇ, ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ, ਕਰੋਗੇ?
ਮੇਰੇ ਬੱਚੇ ਦੇ ਫਾਦਰ ਨੇ, ਮੈਂ ਗੱਲ ਕਰੂੰਗੀ, ਪਰ ਜੇ ਮੈਂ ਐਜ਼ ਏ ਪਾਰਟਨਰ ਜਿਹੜਾ ਮੈਨੂੰ ਵਿੱਚ ਰਸਤੇ ਛੱਡ ਗਿਆ, ਮੈਂ ਹੱਥ ਫੜ ਕੇ ਅੱਗੇ ਨਹੀਂ।
ਹੂੰ
ਉਹ ਕਹਿੰਦੇ ਨੇ ਵੀ ਹੁਣ ਚਾਹੇ ਉਹ ਖੁਦਾ ਵੀ ਬਣ ਜਾਣ ਤਾਂ ਮੈਂ ਹੁਣ ਸਜਦਾ ਨਹੀਂ ਕਰੂੰਗੀ।
ਮੈਂ ਜਦੋਂ ਸਵੇਰੇ ਤੁਹਾਡਾ ਸੁਣ ਰਿਹਾ ਸੀ ਨਾ ਇੰਟਰਵਿਊਜ਼, ਉਹਦੇ 'ਚ ਆ ਰਿਹਾ ਸੀ ਮੇਰੇ ਚੇਤੇ ਉਹ ਮਨਮੋਹਨ ਵਾਰਸ ਹੋਰਾਂ ਦਾ ਗੀਤ ਕਿ ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਸੋ ਮੈਂ ਉਹਨਾਂ ਦਾ ਗਾਣਾ ਹੀ ਗਾ ਦਿੰਦੀ ਹਾਂ ਵੀ ਕੋਈ ਬਹਾਨਾ ਚੱਜ ਦਾ ਲੱਭਣਾ ਸੀ ਨਾ ਜੇ ਛੱਡਣਾ ਹੀ ਸੀਗਾ।
ਹਾਂ, ਅਫਸੋਸ ਹੁੰਦਾ ਵੀ ਜਦੋਂ ਤੁਹਾਡੇ ਨਾਲ ਕੋਈ ਗੱਲ ਕਰਦਾ, ਕਿੰਨਾ ਕੁ ਰੋਂਦੇ ਹੋ ਇਕੱਲੇ ਬਹਿ ਕੇ?
ਰੋਣ ਵਾਲੀ ਗੱਲ ਤਾਂ ਨਾ ਹੀ ਪੁੱਛੋ, ਮੈਂ ਹੁਣ ਹੀ ਰੋਣ ਲੱਗ ਜੂਗੀ। ਇਕੱਲੇ ਰਹਿਣ ਤੋਂ ਡਰ ਬਹੁਤ ਲੱਗਦਾ ਆ। ਰੋਣ ਦਾ ਤਾਂ ਇੱਦਾਂ ਆ ਕਿ ਸ਼ਾਇਦ ਸ਼ਾਇਦ ਕਹਿੰਦੇ ਹੁੰਦੇ ਨੇ ਕੋਈ ਜ਼ਖਮ ਜਦੋਂ ਹੁੰਦਾ ਨਾ ਉਹ ਭਰ ਜਾਂਦਾ ਪਰ ਦਾਗ ਰਹਿ ਜਾਂਦਾ ਹੈ।
ਸਵਾਗਤ nirpakh post ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ। ਮੈਂ ਹਰਜਿੰਦਰ ਸਿੰਘ ਢਿੱਲੋਂ ਇੱਕ ਵਾਰ ਫੇਰ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਤਾਂ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਇੱਕ ਮੈਡਮ ਸਾਡੇ ਕੋਲ ਪਹੁੰਚੇ ਨੇ, pretty dhillon, ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਕਈ ਲੋਕਾਂ ਨੇ ਉਹਨਾਂ ਨੂੰ ਦੇਖਿਆ, ਜਾਣਿਆ, ਪਹਿਚਾਣਿਆ। ਤਾਂ ਇਹੀ ਕਹਾਂਗੇ ਕਿ ਉਹਨਾਂ ਦਾ ਜੋ ਦੁੱਖ ਆ ਉਹ ਵੀ ਥੋੜ੍ਹਾ ਬਹੁਤਾ ਸਾਂਝਾ ਕਰਾਂਗੇ। ਪਰ ਇਹ podcast ਮੈਂ ਪਹਿਲਾਂ ਦੀ ਤਰ੍ਹਾਂ ਨਹੀਂ ਹੋਣਗੇ ਜਿਹੜੇ ਪੁਰਾਣੇ ਹੋ ਚੁੱਕੇ ਨੇ। ਇਹ podcast ਇੱਕ ਅਲੱਗ ਰੂਪ ਦੇ ਵਿੱਚ ਕਰਾਂਗੇ ਕਿਉਂਕਿ ਘਰ ਦੀਆਂ ਗੱਲਾਂ ਕਹਿੰਦੇ ਹੁੰਦੇ ਨੇ ਕਿ ਉਹ ਕਮਰੇ ਦੇ ਵਿੱਚ ਬੰਦ ਰਹਿਣ ਤਾਂ ਚੰਗਾ ਹੁੰਦਾ, ਜੇ ਬਾਹਰ ਆ ਜਾਣ ਤਾਂ ਉਹ ਵਿਵਾਦ ਬਣ ਜਾਂਦੀਆਂ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, thank you so much. ਤੁਸੀਂ ਬੜੇ ਪੋਜ਼ੀਟਿਵ ਤਰੀਕੇ ਨਾਲ ਮੇਰੇ ਨਾਲ ਫੋਨ 'ਤੇ ਵੀ ਗੱਲ ਕੀਤੀ ਅਤੇ ਅੱਜ ਮੈਨੂੰ ਇੱਥੇ ਬੈਠ ਕੇ ਬੜੇ ਪੋਜ਼ੀਟਿਵ ਤਰੀਕੇ ਨਾਲ ਸਮਝਾਇਆ ਵੀ ਔਰ ਮੈਨੂੰ ਖੁਸ਼ੀ ਖੁਸ਼ੀ ਇਹ podcast ਮੈਂ ਵੀ ਚਾਹੂੰਗੀ ਕਿ ਮੈਂ ਕਰੂੰਗੀ ਅਤੇ ਮੈਂ ਇਕੱਲਾ ਪਰਸਨਲ ਗੱਲਾਂ ਹੀ ਨਹੀਂ, ਆਪਾਂ ਸਾਰੀ ਦੁਨੀਆਂਦਾਰੀ ਦੀਆਂ ਜਾਂ ਬਾਕੀ ਗੱਲਾਂ ਵੀ ਆਪਾਂ ਜ਼ਰੂਰ ਕਰਾਂਗੇ।
ਹੂੰ ਹੂੰ
ਅਤੇ thank you so ਮੱਚ ਤੁਹਾਡਾ, ਤੁਸੀਂ ਮੈਨੂੰ ਇੱਥੇ ਆਉਣ ਲਈ ਇਨਵਾਈਟ ਕੀਤਾ, ਮੌਕਾ ਦਿੱਤਾ ਬੋਲਣ ਦਾ।
ਜੀ
Thank you.
ਜੀ, ਸ਼ੁਕਰੀਆ। ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਸ਼ੁਰੂ ਕਿੱਥੋਂ ਕਰੀਏ। ਪਹਿਲਾਂ ਤਾਂ ਇਹ ਦੱਸ ਦਿਓ ਕਿ punjab ਬਾਰੇ ਕਿੰਨਾ ਕੁ ਜਾਣਦੇ ਹੋ?
ਆਮ punjab ਬਾਰੇ ਚਾਹੁੰਦੀ ਤਾਂ ਇਹੀ ਹੈ ਕਿ ਸਾਰਾ ਕੁਛ ਹੀ ਜਾਣਦੀ ਹੈਗੀ ਹਾਂ, ਪਰ ਬਹੁਤ ਜ਼ਿਆਦਾ ਜੇ ਕਹਾਂ ਵੀ ਨੌਲੇਜ ਵਾਲੀਆਂ ਗੱਲਾਂ, ਬਹੁਤ ਡੀਪ ਜਿਹੜੀਆਂ ਗੱਲਾਂ ਨੇ ਉਹਨਾਂ ਤਾਂ ਨਹੀਂ, ਪਰ ਚਾਹਤ ਜ਼ਰੂਰ ਆ punjab ਨੂੰ ਹੋਰ ਨਜ਼ਦੀਕੀ ਦੇ ਨਾਲ ਜਾਣਨ ਦੀ ਜਾਂ
ਹੂੰ ਹੂੰ
ਮਤਲਬ ਸਮਝਣ ਦੀ punjab ਨੂੰ ਕੋਸ਼ਿਸ਼ ਵੀ ਕਰਦੀ ਹਾਂ ਕਿ ਹੋਰ ਵੀ punjab ਨੂੰ ਸਮਝ ਸਕਾਂ, ਜਾਣ ਸਕਾਂ।
ਹੂੰ
ਕਾਫੀ ਕੁਛ ਕਹਿ ਸਕਦੀ ਹਾਂ ਕਿ punjab ਬਾਰੇ ਪਤਾ ਆ।
punjab ਵੱਸਦਾ ਗੁਰਾਂ ਦੇ ਨਾਂ ਤੇ ਉਸ ਸਲੋਗਨ ਨੂੰ ਪੜ੍ਹਿਆ ਕਿਤੇ ਲਿਖਿਆ?
ਹੂੰ। ਇੰਨੇ ਫਾਈਨ ਐਕਟਰ ਹੋਣ, ਇੰਨੀ ਇੰਨੀ ਵੱਡੀ ਪਰਸਨੈਲਿਟੀ ਰਹਿ ਚੁੱਕੇ ਹੋਣ, ਐਜੂਕੇਟਡ ਹੋਣ, ਲਾਇਰ ਹੋਣ, ਹੈ ਨਾ, ਉਹ ਆਪਣੀ ਜ਼ਿੰਦਗੀ ਨੂੰ ਕਿੱਥੇ ਲਿਜਾ ਸਕਦੇ ਸੀਗੇ?
ਹੂੰ
ਮਤਲਬ ਉਹ ਇੱਕ ਇੱਦਾਂ ਦੀ ਜਗ੍ਹਾ 'ਤੇ ਬੈਠੇ ਉਹ ਆਪਣੇ ਬੋਲ ਰਹੇ ਸੀ ਔਰ ਉਹ ਰੋ ਰਹੇ ਸੀ, ਆਵਾਜ਼ ਦੇ ਵਿੱਚ ਦਰਦ ਸੀ, ਉਹ ਆਵਾਜ਼ 'ਚ ਪੇਨ ਸੀ ਉਹਨਾਂ ਦੇ ਉਸ ਵਕਤ।
ਹੂੰ
ਔਰ ਉਹ ਫਰੂਟ ਚੱਕ ਰਹੇ ਨੇ, ਦੇਖ ਵੀ ਅਸੀਂ ਆਹ ਖਾ ਰਹੇ ਹਾਂ, ਮੈਂ punjab ਲਈ, ਮੈਂ ਕਿਹਦੇ ਲਈ ਲੜ ਰਿਹਾ, ਮੈਂ ਤੁਹਾਡੇ ਲਈ ਲੜ ਰਿਹਾ ਔਰ ਤੁਸੀਂ ਮੇਰੇ ਸਾਥ ਛੱਡ ਗਏ ਆ, ਹੈ ਨਾ।
ਹੂੰ
ਤਾਂ ਇੱਕ ਚੀਜ਼ ਮੈਨੂੰ ਕਈ ਵਾਰ ਸਮਝ ਦੀ, ਮੈਂ ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਵਾਕਈ ਸਾਡੇ ਆਪਣੇ ਜਿਹੜੇ punjab ਦੇ ਜਾਂ ਆਪਣੇ ਪਰਿਵਾਰਾਂ ਦੇ ਪਰਿਵਾਰ ਹੀ ਆ punjab ਆਪਣੇ, ਇਹ ਸਾਰੇ ਇੱਕ ਦੂਜੇ ਦੇ ਗਾਂਹ ਤੇ ਗਾਂਹ ਆਪਾਂ ਨੋਨ ਹੀ ਹੁੰਦੇ ਹਾਂ।
ਬਿਲਕੁਲ।
punjab ਆਪਣਾ ਇੱਕ ਦੂਜੇ ਨਾਲ ਹੀ ਬਣਿਆ ਆ।
ਹੂੰ
ਸੋ ਬੰਦੇ ਦੇ ਮਰੇ ਤੇ ਬਾਅਦ ਹੀ ਵੈਲਿਊ ਕਿਉਂ ਹੁੰਦੀ ਆ? ਉਹਦੇ ਗਏ ਤੋਂ ਬਾਅਦ ਹੀ ਕਿਉਂ ਪਤਾ ਲੱਗਦਾ ਕਿ ਇਹ ਬੰਦਾ ਸਹੀ ਸੀਗਾ?
ਹੂੰ
ਸੋ ਚਾਹੇ ਉਹ ਦੀਪ ਸਿੱਧੂ ਸੀ ਜਾਂ ਸਾਡੇ ਸ਼ਹੀਦ ਕਿੰਨੇ, ਕਿੰਨਾ ਕੁ ਆਪਾਂ ਉਹਨਾਂ ਦੇ ਕਹੇ 'ਤੇ ਤੁਰ ਰਹੇ ਹਾਂ ਜਾਂ ਕਿੰਨਾ ਕੁ ਜੀਂਦੇ ਜੀ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੇ?
ਹੂੰ
ਚਾਹੇ ਅੱਜ ਮੈਂ ਵੀ ਹਾਂ, ਹੈ ਨਾ, ਬਹੁਤ ਲੋਕ ਮੈਨੂੰ ਵੀ ਨੈਗੇਟਿਵ ਬੋਲਦੇ ਆ। ਮੈਂ ਮੈਂ ਉਸ ਕੰਡੀਸ਼ਨ 'ਤੇ ਸੀਗੀ ਕਿਸੇ ਵਕਤ ਕਿ ਕਹਿੰਦੇ ਹੁੰਦੇ ਨੇ ਮਰਨ ਤੋਂ ਪਹਿਲਾਂ ਬੰਦਾ ਜੀਣ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਤਾਂ ਮੈਂ ਬਹੁਤ ਵਾਰੀ ਇੱਦਾਂ ਹੋਇਆ ਕਿ ਪ੍ਰੀਟੀ ਖਤਮ ਕਰ। ਫਿਰ ਜਦੋਂ ਖਿਆਲ ਆਉਂਦਾ ਸੀ ਕਿ ਮੈਂ ਨਹੀਂ ਕਮਜ਼ੋਰ ਨਹੀਂ, ਪਹਿਲਾਂ ਤਾਂ ਸਭ ਤੋਂ ਪਹਿਲਾਂ ਖਿਆਲ ਆਉਂਦਾ ਸੀ ਆਪਣੇ ਡੈਡੀ ਦਾ। ਮੇਰੇ ਡੈਡੀ ਬਹੁਤ ਸਟਰੋਂਗ ਪਰਸਨੈਲਿਟੀ ਸੀ ਕਿ ਪ੍ਰੀਟੀ ਉਹਨਾਂ ਨੇ ਤੈਨੂੰ ਇੱਦਾਂ ਨਹੀਂ ਪਾਲਿਆ, ਸਪੋਰਟਸ ਦੇ ਵਿੱਚ ਰੱਖਿਆ, ਤੂੰ ਸਪੋਰਟਸ ਗਰਲ ਰਹਿ ਚੁੱਕੀ ਆ, ਤੈਨੂੰ ਲੜਨਾ ਸਿਖਾਇਆ, ਗਰਾਊਂਡ 'ਚ ਲੜਨਾ, ਹਰ ਥਾਂ 'ਤੇ ਲੜਨਾ ਜਿੱਤਣਾ ਸਿਖਾਇਆ।
ਹੂੰ ਹੂੰ ਹੂੰ
ਫਿਰ ਉਹਨਾਂ ਦਾ ਖਿਆਲ, ਫਿਰ ਉਸ ਤੋਂ ਬਾਅਦ ਮੈਨੂੰ ਮੇਰੇ ਬੇਟੇ ਦਾ ਖਿਆਲ ਕਿ ਨਹੀਂ, ਉਹਨੂੰ ਕੀ ਸਿਖਾਉਣਾ ਤੈਂ, ਪਿਓ ਤਾਂ ਉਹਦੇ ਕੋਲ ਪਹਿਲਾਂ ਹੀ ਨਹੀਂ ਹੈਗਾ ਅਤੇ ਤੂੰ ਹੁਣ ਮਾਂ ਵੀ ਉਹ ਤੋਂ ਖੋਹ ਲੈਣੀ ਆ, ਉਹਦਾ ਕੀ ਕਸੂਰ ਆ, ਅਤੇ ਤੂੰ ਕਿਹਦੇ ਸਹਾਰੇ ਛੱਡ ਕੇ ਜਾਣਾ, ਲੜਨਾ ਆ।
ਹੂੰ
ਜੇ ਤੂੰ ਮਰ ਗਈ, ਚਲੇ ਗਈ, ਤਾਂ ਲੋਕਾਂ ਨੇ ਤਾਂ ਆਪ ਹੀ ਕਹਿਣਾ ਗਲਤ ਹੋਣੀ ਆ ਤਾਂ ਹੀ ਚਲੇ ਗਈ, ਅਤੇ ਉਹਦਾ ਰਸਤਾ ਤਾਂ ਸਾਫ਼ ਹੀ ਹੋ ਜਾਣਾ ਕਿ ਵਧੀਆ, ਕਿਉਂਕਿ ਇੱਥੇ ਦੀ ਗੌਰਮੈਂਟ ਕਿੱਥੇ ਕਿਸੇ ਨੂੰ ਪੁੱਛਦੀ, ਜਿਉਂਦੇ ਜੀ ਨਹੀਂ ਪੁੱਛਦੀ ਤੇ ਮਰੇ ਤੋਂ ਬਾਅਦ ਤਾਂ ਕੇਸ ਹੀ ਬੰਦ ਹੋ ਜਾਣਾ।
ਬਿਲਕੁਲ।
ਅਤੇ ਲੜਨਾ ਜੀ ਕੇ ਲੜ ਹੋਣਾ ਆ, ਮਰ ਕੇ ਲੜ ਨਹੀਂ ਹੋਣਾ। ਫਿਰ ਮੈਂ ਆਪਣੇ ਆਪ ਨੂੰ ਦੁਬਾਰਾ ਸਟਰੋਂਗ ਕੀਤਾ, ਮੈਡੀਟੇਸ਼ਨ ਸ਼ੁਰੂ ਕੀਤੀ, ਬਾਣੀ ਪੜ੍ਹਨੀ ਦੁਬਾਰਾ ਸ਼ੁਰੂ ਕੀਤੀ, ਅਰਦਾਸ ਕਰਨੀ ਸ਼ੁਰੂ ਕੀਤੀ ਔਰ ਦੀਪ ਸਿੱਧੂ ਵਰਗੇ ਇਨਸਾਨਾਂ ਨੂੰ ਦਿਮਾਗ 'ਚ ਦੁਬਾਰਾ ਬਿਠਾਇਆ ਕਿ ਪ੍ਰੀਤੀ ਲੜਨਾ ਆ, ਜਦੋਂ ਉਹ ਨਹੀਂ ਹਾਰੇ, ਲੜੋ ਜਾਂ ਮਰੋ, ਤਾਂ ਸਾਡੇ punjab ਨੇ ਤਾਂ ਸਾਨੂੰ ਸਿਖਾਇਆ ਹੀ ਇਹ ਆ।
ਹੂੰ ਉਹ ਚੀਜ਼ਾਂ, ਉਹ ਗੱਲਾਂ ਦਿਮਾਗ 'ਚੋਂ ਨਹੀਂ ਨਿਕਲਦੀਆਂ ਵੀ ਇੰਨਾ ਵੱਡਾ ਧੋਖਾ ਹੋਇਆ ਅਤੇ ਵਾਰ-ਵਾਰ ਤੁਸੀਂ ਜਿਵੇਂ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਕਿ ਉਹ ਗੱਲਾਂ ਛੱਡ ਦਿਆਂਗੇ, ਅੱਜ ਅੱਜ ਕੋਈ ਪੋਜ਼ੀਟਿਵ ਗੱਲ ਕਰਾਂਗੇ।
ਸੱਚੀ ਦੱਸਾਂ, ਤੁਸੀਂ ਗੱਲ ਕਰਦੇ ਆ ਤਾਂ ਮੈਂ ਬੜੀ ਗੱਲ ਹੁੰਦੀ ਆ ਕਿ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਜ਼ਿੰਦਗੀ 'ਚ ਕਦੇ ਉਹਨੂੰ ਪਿਆਰ ਕਰਨਾ ਛੱਡ ਸਕੂੰਗੀ?
ਹੂੰ
ਕਿਉਂਕਿ ਤੁਸੀਂ ਦੱਸੋ ਮੈਨੂੰ, ਜਦੋਂ ਆਪਾਂ ਕਿਸੇ ਵੀ ਇਨਸਾਨ ਨੂੰ ਪਿਆਰ ਕਰਦੇ ਹਾਂ, ਆਪਾਂ ਦੀਪ ਸਿੱਧੂ ਦੀ ਗੱਲ ਕਰਦੇ ਹਾਂ, ਆਪਾਂ ਉਹਨੂੰ ਪਿਆਰ ਕਰਦੇ ਸੀ, ਕਿ ਆਪਾਂ ਛੱਡ ਸਕਾਂਗੇ?
ਬਿਲਕੁਲ ਬਿਲਕੁਲ ਨਹੀਂ।
ਉਹ ਅੱਜ ਨਹੀਂ ਨਹੀਂ ਛੱਡ ਸਕਾਂਗੇ। ਜਦੋਂ ਕਿਸੇ ਨੂੰ ਤੁਸੀਂ ਪਿਆਰ ਕਰਦੇ, ਜਦੋਂ ਇੱਥੋਂ ਕਰਦੇ ਆ, ਕਿਸੇ ਨੂੰ ਵੀ ਪਿਆਰ ਕਰਦੇ ਆ, ਸਾਡੇ ਸਾਹਿਬਜ਼ਾਦਿਆਂ ਨੇ ਸਿੱਖੀ ਨੂੰ ਪਿਆਰ ਕੀਤਾ।
ਹੂੰ ਹੂੰ
ਅੱਜ ਆਪਾਂ ਜੇ ਜ਼ਿੰਦਾ, ਸਾਡਾ ਕਲਚਰ ਜ਼ਿੰਦਾ ਆ ਨਾ, ਜੇ ਅੱਜ ਸਿੱਖੀ ਜ਼ਿੰਦਾ ਆ, ਇਹ ਕਿਸੇ ਹੋਰ ਕਰਕੇ ਨਹੀਂ, ਸਾਡੇ ਛੋਟੇ ਸਾਹਿਬਜ਼ਾਦਿਆਂ ਕਰਕੇ। ਜੇ ਉਹ ਝੁੱਕ ਜਾਂਦੇ ਤਾਂ ਅੱਜ ਇੱਥੇ ਕੋਈ ਸਿੰਘ ਨਹੀਂ ਸੀ ਬੈਠਾ ਹੋਣਾ, ਸਿੱਖੀ ਹੋਣੀ ਨਹੀਂ ਸੀਗੀ।
ਹੂੰ ਹੂੰ
ਸੋ ਸਾਡੇ ਛੋਟੇ ਸਾਹਿਬਜ਼ਾਦੇ ਝੁਕੇ ਨਹੀਂ ਗੇ। ਸੋ ਉਹ ਸਾਡੇ ਦਿਲ ਚੋਂ ਕਦੇ ਨਿਕਲ ਜੂ?
ਬਿਲਕੁਲ ਵੀ।
ਕਦੇ ਨਹੀਂ ਨਿਕਲ ਸਕਦਾ। ਸੋ ਮੈਂ ਉਸ ਚੀਜ਼ ਨੂੰ ਇਸ ਚੀਜ਼ ਨਾਲ ਕੰਪੇਅਰ ਜਾਂ ਉਹ ਨਹੀਂ ਕਰਨ ਦੀ ਕੋਸ਼ਿਸ਼ ਕਰ ਰਹੀ, ਇੱਕ ਸਿਰਫ ਗੱਲ ਕਰਨ, ਦਿਲ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜਦੋਂ ਦਿਲ ਦੇ ਵਿੱਚ ਕੋਈ ਚੀਜ਼ ਘਰ ਕਰ ਜਾਂਦੀ ਹੈ, ਕੋਈ ਇਨਸਾਨ ਘਰ ਕਰ ਜਾਂਦਾ, ਹੁਣ ਉਹ ਇਨਸਾਨ ਮਾੜਾ ਨਿਕਲ ਗਿਆ, ਉਹਨੇ ਨਹੀਂ ਨਿਭਾਈ, ਉਹ ਤੋਂ ਨਹੀਂ ਨਿਭਾਈ ਗਈ, ਉਹ ਉਹਦਾ ਫਿਤਰਤ ਇੱਦਾਂ ਸੀਗਾ, ਉਹਦਾ ਕਿਰਦਾਰ ਇੱਦਾਂ, ਮੇਰਾ ਕਿਰਦਾਰ ਕੀ ਆ?
ਹੂੰ
ਮੇਰਾ ਕਿਰਦਾਰ ਕੀ ਉੱਦਾਂ ਬਣ ਜੂਗਾ ਕਿ ਚਲ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ? ਨਹੀਂ ਤਾਂ ਨਹੀਂ, ਮੈਨੂੰ ਫਰਕ ਪਊ, ਕਿਉਂਕਿ ਮੇਰਾ ਕਿਰਦਾਰ ਹੀ ਇਹ ਆ।
ਹੂੰ ਕਿੰਨੇ ਕੁ ਵਾਰ ਮਿਲੇ ਹੋ ਤੁਸੀਂ? ਮਤਲਬ ਜਦੋਂ ਤੁਹਾਡਾ ਕਲੇਸ਼ ਪੈਂਦਾ, ਕਲੇਸ਼ ਤੋਂ ਬਾਅਦ ਉਹ ਇੱਕ ਜੰਗ ਬਣ ਜਾਂਦਾ ਹੈ ਨਾ। ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਿਹੜੀਆਂ ਕਮਰੇ ਦੀਆਂ ਗੱਲਾਂ ਉਹ ਕਮਰੇ 'ਚ ਰਹਿ ਜਾਣ ਤਾਂ ਸ਼ਾਇਦ ਉਹ ਸਮਾਪਤ ਹੋ ਜਾਂਦੀਆਂ, ਜੇ ਬਾਹਰ ਨਿਕਲ ਜਾਣ ਤਾਂ ਉਹ ਜੰਗ ਬਣ ਜਾਂਦੀਆਂ।
ਮੈਂ ਉੱਨੀ ਤੋਂ ਬਾਅਦ ਉੱਨੀ ਚ ਆਈ ਸੀ। ਅਸੀਂ ਦੋਨਾਂ ਨੇ, ਮੇਰੀ ਮੇਰੀ ਭਾਣਜੀ ਸੀਗੀ ਮੇਰੀ, ਉਹਦੀ ਵੈਡਿੰਗ 'ਤੇ ਮੈਂ ਆਈ ਸੀਗੀ। ਦੋਨਾਂ ਜਾਣਿਆਂ ਨੇ ਫੰਕਸ਼ਨ ਅਟੈਂਡ ਕੀਤਾ, ਬੜਾ ਵਧੀਆ ਨੱਚੇ ਜਾਗੋ 'ਤੇ ਸਾਰੇ।
ਹੂੰ
ਮੇਰੇ ਕੋਲ ਵੀਡੀਓਜ਼ ਵਗੈਰਾ ਹੈਗੇ ਨੇ। ਉੱਨੀ ਦੇ ਵਿੱਚ, ਨਾਈਨਟੀਨ ਦੇ ਵਿੱਚ ਫੰਕਸ਼ਨ ਅਟੈਂਡ ਕੀਤੇ ਦੋਨੋਂ ਜਾਣਿਆਂ ਨੇ, ਬੜੀਆਂ ਚੀਜ਼ਾਂ, ਬੜੇ ਵਾਅਦੇ ਕੀਤੇ। ਮੇਰੀ ਰਿਸ਼ਤੇਦਾਰੀ 'ਚ ਵੀ ਜਾ ਕੇ ਆਏ ਉਹ, ਘੁੰਮ ਫਿਰ ਕੇ ਮਿਲਾ ਕੇ ਲੈ ਕੇ ਆਏ।
ਹੂੰ
ਉਸ ਤੋਂ ਬਾਅਦ ਮੈਂ ਨਹੀਂ ਆ ਸਕੀ ਕਿਉਂਕਿ ਕੋਵਿਡ ਹੋ ਗਿਆ ਸੀਗਾ।
ਜੀ।
ਕੋਵਿਡ ਤੋਂ ਬਾਅਦ ਮੈਂ ਨਹੀਂ ਆ ਸਕੀ, ਤਾਂ ਫੋਨ 'ਤੇ ਇੱਕ ਪਰਿਵਾਰ ਦੀ ਤਰ੍ਹਾਂ ਗੱਲ ਕਰਦੇ ਸੀ। ਉਸ ਤੋਂ ਬਾਅਦ ਮਿਲੇ ਅਸੀਂ ਸਿੱਧਾ ਕੋਰਟ 'ਚ।
ਹੂੰ
ਉੱਦਣ ਜਦੋਂ ਕਾਉਂਸਲਿੰਗ ਹੋ ਰਹੀ ਸੀ, ਸਾਨੂੰ ਮੈਡੀਏਸ਼ਨ 'ਤੇ ਭੇਜਿਆ ਗਿਆ, ਉੱਥੇ ਸਾਨੂੰ ਬਿਠਾਇਆ ਗਿਆ, ਲੋਕ ਅਦਾਲਤ ਜਿਹਨੂੰ ਕਹਿੰਦੇ ਆ।
ਹਾਂ।
ਸੋ ਆਹਮੋ ਸਾਹਮਣੇ ਬੈਠੇ ਸੀ, ਤਾਂ ਉਹ ਮਤਲਬ ਮੇਰੇ ਨਾਲ ਅੱਖ ਵੀ ਨਹੀਂ ਸੀ ਮਿਲਾ ਰਹੇ ਅਤੇ ਮੇਰੀ ਅੱਖ ਉਹਨਾਂ ਤੋਂ ਹਟ ਹੀ ਨਹੀਂ ਸੀ ਰਹੀ।
ਹੂੰ
ਮਤਲਬ ਉਹ ਅੱਖ ਨਹੀਂ ਸੀ ਮਿਲਾ ਰਹੇ ਅਤੇ ਮੈਂ ਉਹਨਾਂ ਨੂੰ ਸਿਰਫ ਦੇਖ ਰਹੀ ਸੀ ਕਿ ਇਹ ਉਹ ਸ਼ਖਸ ਹੈ, ਇਹ ਉਹ ਪਰਸਨ ਆ ਜਿਹੜਾ ਮੈਨੂੰ ਪਿਆਰ ਕਰਦਾ ਸੀ ਔਰ ਕਹਿੰਦਾ ਸੀ ਕਿ ਮੈਂ ਇਸ ਪਰਸਨ ਤੇ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਔਰ
ਇਤਫਾਕ ਦੀਆਂ ਗੱਲਾਂ ਨੇ ਇਹ।
ਪਤਾ ਨਹੀਂ ਮੈਂ ਕੀ ਕਹਾਂ ਹੁਣ ਮੈਂ ਇਸ ਚੀਜ਼ ਨੂੰ, ਪਰ ਮੈਂ ਮੇਰੇ ਜਿਹੜੇ ਕਾਉਂਸਲਰ ਸੀਗੇ, ਜਿਹੜੇ ਜੱਜ, ਉਹ ਬੈਠੇ ਦੇਖ ਰਹੇ ਸੀ ਤੇ ਉਹ ਉਹਨਾਂ ਨਾਲ ਗੱਲ ਕਰ ਰਹੇ ਸੀ ਤੇ ਮੈਂ ਸਿਰਫ ਉਹਨਾਂ ਨੂੰ ਇੱਦਾਂ ਦੇਖ ਰਹੀ ਸੀ।
ਹੂੰ।
ਮੈਂ ਦੇਖ ਰਹੀ ਸੀ ਕਿ ਵਾਈ, ਮੈਂ ਹੀ ਕਿਉਂ ਕਿਉਂ ਇੱਦਾਂ ਕੀਤਾ ਹੈ ਨਾ। ਮੈਂ ਮਨੋ ਮਨੀ ਸਵਾਲ ਪੁੱਛ ਰਹੀ ਸੀ ਆਪਣੇ ਆਪ ਤੋਂ। ਦੋਨੋਂ ਇਕੱਲੇ ਵੀ ਬੈਠੇ ਅਸੀਂ, ਗੱਲਾਂ ਕੀਤੀਆਂ, ਬਹੁਤ ਕੀਤੀਆਂ ਤੇ ਬਟ ਚੰਗੀਆਂ ਹੋਈਆਂ, ਮਾੜੀਆਂ ਹੋਈਆਂ, ਉਹ ਤਾਂ ਇਹੀ ਕਹਿੰਦੇ ਸੀ ਕਿ ਕਿ ਸੋਚ ਲਾ, ਵਾਪਸ ਚਲੀ ਜਾ ਜੇ ਚਾਹੁੰਦੀ ਆ ਕਿ ਮੈਂ ਕੁਝ ਕਰ ਸਕਾਂ ਬੱਚੇ ਲਈ।
ਹੂੰ।
ਪਰ ਫਿਰ ਉਹੀ ਗੱਲ ਹੋਈ ਕਿ ਫੈਮਿਲੀ ਵੀ ਕਹਿੰਦੀ ਸੀ, ਬ੍ਰਦਰ ਕਹਿੰਦੇ ਸੀ ਵੀ ਹੁਣ ਜੇ ਵਾਪਸ ਮੁੜ ਗਈ ਨਾ ਸਟੈਪ ਬੈਕ, ਫਿਰ ਗੌਰਮੈਂਟ ਨੇ ਵੀ ਨਹੀਂ ਸਟੈਪ ਚੱਕਣ ਦੇਣਾ, ਕਿਉਂਕਿ ਫਿਰ ਮੈਂ ਗੌਰਮੈਂਟ 'ਚ ਵੀ ਨਹੀਂ ਸਟੈਪ ਚੱਕ ਸਕੂੰਗੀ।
ਹੂੰ। ਬਿਲਕੁਲ।
ਫਿਰ ਇਹ ਹੋਣਾ ਕਿ ਫਿਰ ਅੱਗੇ ਦਸ ਸਾਲ ਲਾਰੇ ਲੱਗਦੇ ਰਹੇ ਤਾਂ ਹੁਣ ਪਤਾ ਨਹੀਂ ਕਿੰਨੇ ਸਾਲ ਲਾਰੇ ਲੱਗਣਗੇ।
ਹੂੰ।
ਹੁਣ ਮੈਨੂੰ ਅੱਗੇ ਦੀ ਚਿੰਤਾ ਨਹੀਂ ਜ਼ਿਆਦਾ ਹੈਗੀ, ਮੈਂ ਹਾਰਾਂ ਜਿੱਤਾਂ ਕੁਛ ਵੀ ਆ, ਮੇਰੇ ਲਈ ਮੈਨੂੰ ਸਭ ਤੋਂ ਮੈਂ ਇੱਕੋ ਹੀ ਚੀਜ਼ ਮੰਗਣੀ, ਇੱਕੋ ਚੀਜ਼ ਡਿਮਾਂਡ ਕਰਨੀ ਹੈ ਕੋਰਟ ਦੇ ਵਿੱਚ ਕਿ ਡੀ ਐਨ ਏ ਕਰਾ ਦਿਓ, ਮੈਨੂੰ ਹੋਰ ਕੁਛ ਨਹੀਂ।
ਹੂੰ।
ਡੀ ਐਨ ਏ ਹੁੰਦੇ ਸਾਰੀ ਜਦੋਂ ਮੈਂ ਸਾਬਤ ਕਰ ਦੇਣਾ ਕਿ ਉਹਦਾ ਬੱਚਾ, ਬਸ।
ਹੂੰ।
ਮੈਂ ਕਿਉਂਕਿ ਮੈਨੂੰ ਕੋਈ ਦੁਨੀਆਦਾਰੀ ਦੇ ਵਿੱਚ ਮੈਨੂੰ ਕੋਈ ਕੋਈ ਸਵਾਲ ਨਾ ਇਸ ਇਸ ਦੁਬਾਰਾ ਮੈਨੂੰ ਕੋਈ ਸਵਾਲ ਨਾ ਪੁੱਛੇ ਇਸ ਟੌਪਿਕ 'ਤੇ, ਕਿਉਂਕਿ ਉਹਨੇ ਕਹਿ ਤਾ। ਜਦੋਂ ਹੁਣ ਦੇਖੋ ਇੱਕ ਬਾਪ ਇੱਕ ਮਾਂ ਨੂੰ ਪਤਾ ਹੁੰਦਾ ਕਿ ਉਹਦਾ ਬਾਪ ਕੌਣ ਆ, ਰਾਈਟ?
ਹੂੰ।
ਹੁਣ ਜਦੋਂ ਜਿਹੜੇ ਮੈਂ ਤਾਂ ਇੱਦਾਂ ਤਾਂ ਹੈ ਨਹੀਂ ਕਿ ਅਸੀਂ ਮੈਰਿਜ ਕਰਾਈ ਆ, ਹਸਬੈਂਡ ਵਾਈਫ ਸੀਗੇ, ਵਧੀਆ ਤਰੀਕੇ ਨਾਲ ਰਹੇ ਆ।
ਬਿਲਕੁਲ।
ਸੋ ਉਸ ਚੀਜ਼ ਨੂੰ ਹੁਣ ਜਦੋਂ ਬੰਦਾ ਮੁੱਕਰ ਗਿਆ, ਉਹਨੇ ਗਲਤੀ ਕੀਤੀ ਆ, ਉਹਦੀ ਗਲਤੀ ਨੂੰ ਸੁਧਾਰਨਾ ਮੇਰਾ ਫਰਜ਼ ਬਣਦਾ ਆ। ਇਹ ਅੱਗੇ ਵੀ ਮੈਂ ਕਿਹਾ ਕਿ ਇਹ ਉਹਨੂੰ ਲੇਟਰ ਔਨ ਪਤਾ ਲੱਗੂਗਾ, ਜਦੋਂ ਉਮਰ ਆਣੀ ਹੈ ਨਾ, ਉਦੋਂ ਪਤਾ ਲੱਗਣਾ ਕਿ ਮੇਰੇ ਬੱਚੇ ਨੂੰ ਜੇ ਉਹਨੇ ਇੱਦਾਂ ਕੀਤਾ ਤਾਂ ਮੇਰਾ ਬੱਚਾ ਅੱਜ ਸਿਰ ਚੱਕ ਕੇ ਜੀ ਸਕਦਾ ਆ, ਕਿਉਂਕਿ ਮੇਰੇ ਬੱਚੇ ਨੇ ਵੀ ਕੱਲ੍ਹ ਨੂੰ ਮੁੰਡਾ ਬਣਨਾ ਆ, ਗੱਭਰੂ ਹੋਣਾ ਆ, ਤਾਂ ਉਹਦੇ ਦੋਸਤ ਮਿੱਤਰ ਸਭ ਨੇ ਉਹਨੂੰ ਸਵਾਲ ਪੁੱਛਣਾ ਆ, ਤਾਂ ਉਸ ਉਹ ਸਵਾਲ ਕੋਈ ਪੁੱਛੇ ਨਾ ਉਹਨੂੰ ਬਸ।
ਹਾਂ। ਬੱਚੇ ਦਾ ਸਰਨੇਮ ਰਾਏ ਜਾਂ ਢਿੱਲੋਂ?
ਅਮ ਜਦੋਂ ਮੈਂ ਉਹਨੂੰ ਦਿਲ ਚੋਂ ਨਹੀਂ ਕੱਢ ਸਕੀ ਤਾਂ ਬੱਚੇ ਦੇ ਪਿੱਛੋਂ ਸਰਨੇਮ ਕਿੱਥੋਂ ਹਟਾਉਂਗੀ? ਮੈਂ ਆਪਣੇ ਪਿੱਛੋਂ ਹਟਾਤਾ ਸਰਨੇਮ।
ਹਾਂ।
ਮੈਂ ਆਪਣੇ ਕਿਉਂਕਿ ਡੈਡੀ ਦੇ ਬਹੁਤ ਕਲੋਜ਼ ਸੀਗੀ, ਮੈਂ ਬੱਚੇ ਤੋਂ ਉਹਦਾ ਹੱਕ ਨਹੀਂ ਖੋਹੂੰਗੀ। ਆਪਣੇ ਬੱਚੇ ਦੀ ਆਪਣੀ ਮਰਜ਼ੀ ਹੋਊਗੀ, ਵੱਡਾ ਹੋ ਕੇ ਉਹਨੇ ਕੀ ਕਰਨਾ, ਜਦੋਂ ਅਠਾਰਾਂ ਸਾਲ ਦਾ ਹੋਊਗਾ ਉਹਨੇ ਆਪਣੀ ਮੰਮਾ ਦਾ ਨਾਂ ਯੂਜ਼ ਕਰਨਾ, ਡੈਡਾ ਦਾ ਨਾਂ ਯੂਜ਼ ਕਰਨਾ।
ਹਾਂ।
ਹਜੇ ਤੱਕ ਬੱਚਾ ਮੈਂ ਸਮਝਦੀ ਹਾਂ ਸਾਡੇ ਦੋਨਾਂ ਦਾ ਆ। ਮੈਂ ਬੱਚੇ ਨੂੰ ਕੋਈ ਵੀ ਚੀਜ਼ ਦੀ ਪਾਬੰਦੀ ਨਹੀਂ ਲਾਈ, ਬੱਚਾ ਖੁਦ ਨਹੀਂ ਗੱਲ ਕਰਨਾ ਚਾਹੇ ਨਹੀਂ ਚਾਹੇ, ਉਹਦੇ ਦੀ ਮਰਜ਼ੀ ਹੈ। ਪਰ ਅਠਾਰਾਂ ਸਾਲ ਤੱਕ ਮੈਂ ਨਹੀਂ ਉਹਨੂੰ ਕੁਛ ਵੀ ਕਹੂੰਗੀ, ਅਠਾਰਾਂ ਸਾਲ ਤੱਕ ਉਹ ਰਾਏ ਹੀ ਰਹੂਗਾ।
ਹੂੰ।
ਉਸ ਤੋਂ ਬਾਅਦ ਉਹਦੀ ਇੱਛਾ ਹੋਊਗੀ, ਉਹਦੀ ਮਰਜ਼ੀ ਦੇ ਮੁਤਾਬਿਕ ਉਹ ਚੇਂਜ ਕਰਨਾ ਚਾਹੂਗਾ ਤੇ ਉਹ ਤਾਂ ਉਹ ਤਾਂ ਮੈਨੂੰ ਜਾਂਦਾ ਹੀ ਕਹਿੰਦਾ ਸੀ ਮੰਮਾ ਮੈਂ ਢਿੱਲੋਂ ਕਰ ਲੈਣਾ ਆ, ਮਾਮੂ ਮੇਰੇ ਕੋਲ ਫੈਮਿਲੀ ਹੈਗੀ ਆ, ਮੇਰੇ ਮਾਮੂ, ਮੇਰੀ ਨਾਨੀ, ਮੇਰੀ ਇਹ ਫੈਮਿਲੀ ਹੈਗੀ ਆ, I don't need him.
ਹੂੰ।
ਇੱਕ ਵਕਤ ਉਹ ਇੱਦਾਂ ਦਾ ਆਇਆ ਸੀ ਜਦੋਂ ਪੁਲਿਸ ਸਟੇਸ਼ਨ 'ਚ ਮੈਂ ਆ ਕੇ ਘਰੇ ਗੱਲ, ਕਿਉਂਕਿ ਮੈਂ ਉਹਨਾਂ ਹਰ ਗੱਲ ਸ਼ੇਅਰ ਕਰਦੀ ਹਾਂ, ਮੈਂ ਹੁਣੇ ਸਮਝਾਉਣਾ ਉਹਨੂੰ ਸ਼ੁਰੂ ਕੀਤਾ ਆ।
ਹੂੰ।
ਕਹਿੰਦੇ ਹੁੰਦੇ ਨੇ ਬੱਚਿਆਂ ਨੂੰ ਦੱਸਣਾ ਨਹੀਂ ਚਾਹੀਦਾ, ਅੱਜ ਕੱਲ੍ਹ ਦੇ ਬੱਚੇ ਬਹੁਤ ਸਮਾਰਟ ਨੇ। ਅਸੀਂ ਇਮੋਸ਼ਨ ਸੀ, ਅਸੀਂ ਤਾਂ ਪੰਦਰਾਂ ਸੋਲਾਂ ਸਾਲ ਤੱਕ ਬੱਚੇ ਹੀ ਰਹੇ, ਅੱਜ ਕੱਲ੍ਹ ਬੱਚੇ ਬੜੇ ਹੋ ਚੁੱਕੇ ਨੇ ਛੋਟੀ ਉਮਰ 'ਚ, ਉਹਨਾਂ ਨੂੰ ਦੁਨੀਆਦਾਰੀ, ਕਿਉਂਕਿ ਇੰਟਰਨੈਟ 'ਤੇ ਸਭ ਕੁਝ ਦੇਖਦੇ ਆ।
ਬਿਲਕੁਲ।
ਤਾਂ ਜਦੋਂ ਮੈਂ ਆ ਕੇ ਉਹਨੂੰ ਦੱਸਿਆ, ਪੁੱਤ ਤੇਰੇ ਡਾਡਾ ਨੇ ਉੱਥੇ ਜਾ ਕੇ ਇਹ ਕਿਹਾ ਕਿ ਮੈਂ ਤੇਰੀ ਮੰਮਾ ਨੂੰ ਜਾਣਦਾ ਨਹੀਂ ਅਤੇ ਇਹ ਬੱਚਾ ਮੇਰਾ ਨਹੀਂ ਗਾ।
ਹੂੰ।
ਉਹ ਬਹੁਤ ਗੁੱਸੇ ਹੋਇਆ ਔਰ ਹਫਤਾ ਉਹ ਮੇਰੇ ਨਾਲ ਬੋਲਿਆ ਨੀਗਾ।
ਹੂੰ।
ਮਤਲਬ ਉਹਨੇ ਆਪਣੇ ਆਪ ਨੂੰ ਬੰਦ ਕਰ ਲਿਆ ਸੀ ਕਮਰੇ 'ਚ। ਉਹ ਬਸ ਗੇਮ ਖੇਡਣੀ, ਚੁੱਪ ਰਹਿਣਾ, ਕਿਤੇ ਨਹੀਂ ਜਾਣਾ।
ਹੂੰ।
ਫਿਰ ਮੈਂ ਕਿਹਾ ਇਹਨੂੰ ਬਾਹਰ ਕੱਢਣਾ ਪੈਣਾ। ਜਦੋਂ ਮੈਂ ਇਹਨੂੰ ਬਾਹਰ ਕੱਢਿਆ, ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ, then ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਮੰਮਾ ਵਨ ਡੇ ਜਿੱਦਣ ਉਹਨੂੰ ਤੁਸੀਂ ਮਿਲੇ ਨਾ, ਕਹਿੰਦਾ ਉਹਨੂੰ ਮੈਸੇਜ ਦਿਓ ਡਾਡਾ ਨੂੰ ਕਿ ਡਾਡਾ ਤੁਸੀਂ ਨਹੀਂ ਮੈਨੂੰ ਕਹਿ ਸਕਦੇ ਕਿ ਮੈਂ ਤੁਹਾਡਾ ਸਨ ਨਹੀਂ, ਮੈਂ ਕਹਿਣਾ ਤੁਸੀਂ ਮੇਰੇ ਡਾਡਾ ਨਹੀਂ।
ਹੂੰ। ਹੂੰ।
ਮੈਂ ਕਿਹਾ ਓਕੇ ਕਹਿ ਦੂੰਗੀ, ਗੁੱਸਾ ਠੰਡਾ, okay I will say that, ਵੀ ਮੈਂ ਉਹਨਾਂ ਨੂੰ ਕਹਿ ਦੂੰਗੀ ਹੈ ਨਾ ਜਿਸ ਦਿਨ ਮਿਲੇ।
ਹੂੰ।
ਤਾਂ ਉਸ ਦਿਨ ਤੋਂ ਬਾਅਦ ਮੈਂ ਉਹਨੂੰ ਕਿਹਾ ਓਕੇ ਠੀਕ ਹੈ ਕਹਿ ਦੂੰਗੀ ਗੁੱਸਾ। ਫਿਰ ਮੈਂ ਉਹਨੂੰ ਸਮਝਾਉਂਦੀ ਹੀ ਰਹਿੰਦੀ ਹਾਂ, ਪੁੱਤ ਚਾਹੇ ਕੁਛ ਵੀ ਹੋ ਜਾਵੇ ਉਹ ਤੇਰੇ ਡਾਡਾ ਹੀ ਰਹਿਣਗੇ।
ਇਹ ਵੀ ਕਿਹਾ ਜਾਂਦਾ ਨਾ, ਮਾਂ ਦੀ ਹੱਲਾਸ਼ੇਰੀ ਪੁੱਤ ਨੂੰ ਸ਼ੇਰ ਬਣਾ ਦਿੰਦੀ ਹੈ।
ਹਾਂਜੀ, ਮੈਂ ਉਹਨੂੰ ਸ਼ੇਰ ਬਣਾਇਆ, ਸਟਰੋਂਗ ਬਣਾਇਆ, ਪਰ ਮੈਂ ਨਾਲ ਨਾਲ ਉਹਨੂੰ ਸੰਸਕਾਰ ਵੀ ਦਿੱਤੇ। ਮੈਂ ਅੱਜ ਤੱਕ ਬੱਚੇ ਨੂੰ ਆਪਣੇ ਨੇ ਇਹ ਨਹੀਂ ਸਿਖਾਇਆ ਹੈਗਾ ਕਿ ਵੀ ਤੂੰ ਗਲਤ ਤਰੀਕੇ ਨਾਲ ਜਾਂ ਉਹ ਤੇਰੇ ਫਾਦਰ ਨਹੀਂ ਜਾਂ ਕਿੱਦਾਂ ਆ। ਮੈਂ ਇੱਦਾਂ ਨਹੀਂ ਕਹਿੰਦੀ। ਹਾਂ ਮੇਰਾ ਬੱਚਾ ਹੁਣ ਮੇਰਾ ਆ, ਮੈਂ ਪਾਲੂੰਗੀ ਉਹਨੂੰ, ਉਹਨੇ ਛੱਡਤਾ ਸੱਟਤਾ, ਮੇਰੀ ਜਾਨ ਆ ਉਹ, ਪਰ ਮੈਂ ਉਹਨੂੰ ਹਮੇਸ਼ਾ ਆਪਣੇ ਪਿਓ ਦੀ ਇੱਜ਼ਤ ਕਰਨਾ ਹੀ ਸਿਖਾਉਂਗੀ। ਮੇਰਾ ਫਰਜ਼ ਇਹੀ ਆ।
ਤੁਸੀਂ ਸਟਰੋਂਗ ਬਹੁਤ ਹੋ, ਬਹੁਤ ਕੰਮ ਕਰਦੇ ਹੋ ਕਹਿੰਦੇ।
ਕੰਮ, ਹਾਂਜੀ, ਮੈਂ ਕੰਮ ਤਿੰਨ ਤਿੰਨ ਜੋਬਾਂ ਕਰਦੀ ਹਾਂ, ਕੰਮ ਕਰਦੀ ਹਾਂ ਔਰ ਕੰਮ ਕਰਨਾ ਮੈਨੂੰ ਬਹੁਤ ਪਸੰਦ ਆ।
ਹੂੰ।
ਮੈਂ ਵਿਹਲੀ ਇੱਕ ਮਿੰਟ ਨਹੀਂ ਰਹਿ ਸਕਦੀ, ਵਿਹਲੇ ਰਹਿਣਾ ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ।
ਹੂੰ।
ਇੱਥੇ ਮੇਰੀ ਕਜ਼ਨ ਹੈਗੀ ਆ, ਮੇਰੇ ਭੂਆ ਜੀ ਦੀ ਬੇਟੀ, ਉਹ ਮੈਨੂੰ ਹਮੇਸ਼ਾ ਗੱਲ ਕਰੂਗੀ।
ਯਾ।
ਮੈਨੂੰ ਸਵੇਰੇ ਉੱਠਦੀ ਹਾਂ ਮੈਂ ਛੇ ਵਜੇ, ਮੈਨੂੰ ਮੈਂ ਕਹਿਣਾ ਚੱਲ ਵਾਕ ਕਰ, ਕੋਈ ਬਸ ਕਰੋ।
ਹੂੰ।
ਮੈਂ ਸਾਰਾ ਦਿਨ ਸਾਰਾ ਦਿਨ ਉਹ ਕਹਿੰਦੇ ਬਹਿੰਦੇ ਨਹੀਂ, ਪੰਜ ਮਿੰਟ ਪੈਂਦੇ ਨਹੀਂ, ਸੌਂਦੇ ਨਹੀਂ। ਰਾਤ ਨੂੰ ਮੈਂ ਪੰਜ ਘੰਟੇ ਮਸੀਂ ਸੌਂਦੀ ਹਾਂ।
ਹੂੰ।
ਮੈਂ ਸ਼ਾਮ ਨੂੰ ਵੀ ਦੋ ਤਿੰਨ ਘੰਟੇ ਮੈਂ ਕਿਉਂਕਿ ਥੱਕਦੀ ਨਹੀਂ, ਮਾਤਾ ਬਹਿ ਜਾ ਪਲੀਜ਼, ਤੂੰ ਆਪ ਕੁਛ ਖਾਂਦੀ ਨਹੀਂ ਅਤੇ ਸਾਨੂੰ ਖਾਣ ਨਹੀਂ ਦਿੰਦੀ, ਉੱਤੋਂ ਕਹਿਣਗੇ ਸਾਨੂੰ ਤਰਾ ਤਰਾ ਕੇ ਸਾਡੇ ਗੋਡੇ ਖੜ੍ਹੇ ਕਰਤੇ, ਤੂੰ ਥੱਕਦੀ ਨਹੀਂ।
ਹਾਂ।
ਮੈਂ ਕੰਮ ਕਰਨਾ ਬਹੁਤ ਪਸੰਦ ਕਰਦੀ ਹਾਂ।
ਹੂੰ।
ਕਿਚਨ 'ਚ ਜਦੋਂ ਮੈਂ ਹੁੰਦੀ ਹਾਂ, ਪੰਦਰਾਂ ਬੰਦੇ ਬੈਠੇ ਹੋਣ ਖਾਣ ਵਾਲੇ ਔਰ ਮੈਨੂੰ ਕਿਚਨ 'ਚ ਲਾਇਆ ਹੋਵੇ, ਮੈਂ ਬਹੁਤ <clears throat> ਕਈ ਵਾਰੀ ਮੈਂ ਕਹਿੰਦੀ ਹੁੰਦੀ ਹਾਂ, ਪੋਜ਼ੀਟਿਵ ਬਹੁਤ ਹੁੰਦੀ ਹਾਂ। ਮੈਂ ਸਾਰੇ ਸੁਣਨ ਵਾਲੀ ਸਾਰੀ ਜਿੰਨੀਆਂ ਵੀ ਮੇਰੀਆਂ ਭੈਣਾਂ, ਮਾਵਾਂ, ਜੋ ਵੀ ਜਿੰਨੇ ਵੀ ਸੁਣਨ ਵਾਲੇ ਸਾਰਿਆਂ ਨੂੰ ਕਹੂੰਗੀ, ਜਦੋਂ ਕਿਚਨ 'ਚ ਜਾਂਦੇ ਹਾਂ ਨਾ, ਖਾਸ ਕਰਕੇ ਆਟਾ ਗੁੰਨਦੇ ਹਾਂ, ਰੋਟੀ ਬਣਾਉਂਦੇ ਹਾਂ, ਸਬਜ਼ੀ ਬਣਾਉਂਦੇ ਹਾਂ, ਜਿੰਨਾ ਮਰਜ਼ੀ ਤੁਸੀਂ ਲੜੇ ਹੋਵੋ, ਜਿੰਨਾ ਮਰਜ਼ੀ ਕਲੇਸ਼ ਕੀਤਾ ਹੋਵੇ, ਮੇਰੀ ਖਾਸੀਅਤ ਆ, ਮੈਂ ਕਿੰਨੀ ਵੀ ਗੁੱਸੇ ਹੋਵਾਂ, ਮੈਂ ਕਿਚਨ 'ਚ ਵੜਦੇ ਸਾਰ ਮੈਂ ਹੈਪੀ ਮੂਡ 'ਚ ਪਤਾ ਨਹੀਂ ਮੈਂ ਇੰਜੋਏ ਕਰਨ ਲੱਗ ਜਾਂਦੀ ਹਾਂ।
ਹੂੰ। ਹਾਂ। ਹੂੰ। ਹੂੰ।
ਕਿਉਂਕਿ ਜਿੰਨੀ ਉਹ ਨੈਗੇਟਿਵਿਟੀ ਹੈ ਨਾ, ਜਦੋਂ ਤੁਸੀਂ ਆਟਾ ਗੁੰਨਦੇ ਹੋ, ਗੁੱਸਾ, ਉਹ ਸਭ, ਉਹ ਉਹ ਜਿਹੜਾ ਸਾਡਾ ਔਰਾ ਹੈ ਨਾ ਸਾਡੀ, ਉਹ ਤੁਸੀਂ ਨਾਲ ਗੁੰਨਦੇ ਹੋ, ਸੋ ਤੁਸੀਂ ਪਰਿਵਾਰ ਨੂੰ ਸਾਰੇ ਨੂੰ ਖਵਾਉਂਦੇ ਹੋ, ਤਾਂ ਉਹ ਕਲੇਸ਼ ਵੱਧਦਾ।
ਬਿਲਕੁਲ। ਹਾਂ। ਹੂੰ।
ਜੇ ਤੁਸੀਂ ਕਿਤੇ ਆਟਾ ਗੁੰਨਦੇ ਵਕਤ ਬਹਾਨੇ ਨਾਲ ਹੀ, ਭੁਲੇਖੇ ਨਾਲ ਹੀ ਵਾਹਿਗੁਰੂ ਵਾਹਿਗੁਰੂ ਇੱਕ ਦੋ ਵਾਰ ਵੀ ਕਹਿ ਦੋਗੇ, ਖੁਸ਼ ਹੋਵੋਗੇ, ਚੰਗਾ ਚੰਗਾ ਸੋਚੋਗੇ, ਚੰਗੀਆਂ ਗੱਲਾਂ ਸੋਚੋਗੇ, ਜਾਂ ਹੋਰ ਨਹੀਂ ਤਾਂ ਕਿਚਨ ਦਾ ਹੀ ਕੰਮ ਸੋਚੋਗੇ, ਕੱਲ੍ਹ ਨੂੰ ਮੈਂ ਆਹ ਇੱਦਾਂ ਹੈ ਨਾ, ਆਹ ਚੀਜ਼ ਆਹ ਇੱਦਾਂ ਕਰਨ ਵਾਲੀ ਹੈ, ਚੱਲ ਮੈਂ ਆਹ ਬਣਾਉਂਦੀ ਹਾਂ, ਪੋਜ਼ੀਟਿਵ ਕੁਛ ਵੀ ਗੁੱਡ ਸੋਚੋਗੇ ਤਾਂ ਉਹ ਤੁਸੀਂ ਆਪਣੇ ਪਰਿਵਾਰ ਨੂੰ ਸਾਰਾ ਸਰਵ ਕਰੋਗੇ, ਉਹ ਸਾਰਾ ਉਹਦੇ ਵਿੱਚ ਜਾਊਗਾ।
ਹਾਂ। ਬਿਲਕੁਲ।
ਜੇ ਕਿਤੇ ਬਾਣੀ ਦੀ ਕਿਤੇ ਚੌਪਾਈ ਸਾਹਿਬ, ਜਿਵੇਂ ਮੈਂ ਚੌਪਾਈ ਸਾਹਿਬ ਦਾ ਮੈਂ ਆਪਣਾ ਅਸੂਲ ਜਿਹਾ ਬਣਾ ਲਿਆ, ਰੂਲ ਬਣਾ ਲਿਆ ਕਿ ਮੈਂ ਆਟਾ ਗੁੰਨਦੀ ਹਾਂ ਜਾਂ ਮੈਂ ਕੁਛ, ਮੈਂ ਚੌਪਾਈ ਸਾਹਿਬ ਦਾ ਪਾਠ ਛੋਟਾ ਹੁੰਦਾ, ਤਿੰਨ ਚਾਰ ਮਿੰਟ 'ਚ ਪੂਰਾ ਹੋ ਜਾਂਦਾ, ਗੁੰਨਦੇ ਗੁੰਨਦੇ ਮੈਂ ਪੂਰਾ ਕਰ ਦਿੰਦੀ ਹਾਂ।
ਹੂੰ ਹੂੰ
ਤਾਂ ਮੈਨੂੰ ਇਹ ਹੁੰਦਾ ਕਿ ਠੀਕ ਆ। ਸੋ ਪੋਜ਼ੀਟਿਵ ਹੁੰਦਾ ਜੇ ਤੁਸੀਂ ਕਿਚਨ ਦੇ ਵਿੱਚ ਜਾ ਕੇ ਇਹ ਚੀਜ਼ ਕਰਦੇ ਆ ਤਾਂ ਉਹ ਪਰਿਵਾਰ ਨੂੰ ਪੋਜ਼ੀਟਿਵਿਟੀ ਨਾਲ ਤੁਸੀਂ ਫੂਡ ਦਿੰਦੇ ਆ। ਸੋ ਇਹ ਜ਼ਰੂਰ ਸਾਰਿਆਂ ਨੂੰ I think ਕਰਨਾ ਚਾਹੀਦਾ। ਬਾਕੀ ਸਾਰੇ ਸਿਆਣੇ ਨੇ, ਮੈਂ ਕੋਈ ਜ਼ਿਆਦਾ ਸਿਆਣੀ ਨਹੀਂ ਗੀ, ਸਲਾਹ ਨਹੀਂ ਦਊਂਗੀ, ਕਿਤੇ ਮੈਨੂੰ ਕਹੋਗੇ ਸਾਨੂੰ ਸਲਾਹ ਦਿੰਦੀ ਹੈ, ਪਰ ਜੇ ਚੀਜ਼ ਕਰੋਗੇ ਜੇ ਚੀਜ਼ ਨੂੰ ਤਾਂ ਤੁਸੀਂ ਫਰਕ ਦੇਖੋਗੇ ਜ਼ਰੂਰ। ਸੱਚੀ ਕਹਿੰਦੀ ਹਾਂ ਕਿ ਇਸ ਚੀਜ਼ ਦਾ ਫਰਕ ਹੁੰਦਾ।
ਹੂੰ। ਆ ਜਿਹੜੀਆਂ ਨਵੀਆਂ ਕੁੜੀਆਂ ਆ ਰਹੀਆਂ ਨੇ ਤੁਹਾਡੇ ਵਾਲੇ ਫੀਲਡ ਦੇ ਵਿੱਚ, ਆਰਟਿਸਟ ਬਣਨਾ ਚਾਹੁੰਦੀਆਂ ਨੇ ਜਾਂ ਕਈ ਬਣ ਵੀ ਰਹੀਆਂ ਨੇ, ਹੈ ਨਾ, ਬਣ ਵੀ ਚੁੱਕੀਆਂ ਨੇ, ਉਹਨਾਂ ਲਈ ਕੋਈ ਰਾਏ ਮਸ਼ਵਰਾ ਤੁਹਾਡਾ?
ਜਿਹੜੀਆਂ ਆਰਟਿਸਟ ਬਣ ਚੁੱਕੀਆਂ ਨੇ, ਮੈਂ ਕਈ ਤਾਂ ਉਮਰ 'ਚ ਮੇਰੇ ਤੋਂ ਛੋਟੀਆਂ ਵੀ ਹੋਣਗੀਆਂ, ਬਹੁਤ ਆਪਣੇ ਕੈਰੀਅਰ ਦੇ ਵਿੱਚ ਕਾਫੀ ਅੱਗੇ ਆ ਚੁੱਕੀਆਂ ਨੇ।
ਹੂੰ
ਮੈਂ ਸਿੱਖ ਰਹੀ ਹਾਂ ਹਜੇ, ਮਤਲਬ ਮੈਂ ਤਾਂ ਸਾਰੀ ਜ਼ਿੰਦਗੀ ਸਿੱਖਣਾ ਆ ਤਾਂ, ਪਰ ਜਿੱਦਾਂ ਮੈਂ ਕਹੂੰਗੀ ਮੈਂ ਕਿਸੇ ਨੂੰ ਕੋਈ ਸਲਾਹ ਤਾਂ ਨਹੀਂ ਦੇ ਸਕਦੀ ਹੈਗੀ।
ਹੂੰ
ਸਭ ਚੰਗੇ ਨੇ, ਸਭ ਜਿਹੜੇ ਅੱਜ ਕੱਲ੍ਹ ਦੇ ਜ਼ਿਆਦਾ ਹੈਗੇ ਨੇ ਉਹ ਜ਼ਿਆਦਾ ਸਿਆਣੇ ਨੇ, ਪਰ ਕੰਮ ਕਰਨਾ ਨਾ ਛੱਡੋ। ਬਾਕੀ ਐਟੀਟਿਊਡ ਜਿਹੜਾ ਹੁੰਦਾ ਆ ਉਹ ਕਿੱਥੇ ਸਹੀ ਤਰੀਕੇ ਨਾਲ ਯੂਜ਼ ਕਰੋ, ਕਿਉਂਕਿ ਪਿਆਰ ਆ ਜਿਹੜਾ ਇਹ ਕਦੇ ਮਰਨ ਨਹੀਂ ਦਿੰਦਾ, ਖਤਮ ਨਹੀਂ ਹੋਣ ਦਿੰਦਾ ਹੈਗਾ।
ਹੂੰ
ਸੋ ਐਟੀਟਿਊਡ ਆ ਜਿਹੜਾ ਅੱਜ ਕੱਲ੍ਹ ਮੈਂ ਜ਼ਰੂਰ ਕਹੂੰਗੀ ਕਿ ਸਲਾਹ ਨਹੀਂ ਦਊਂਗੀ, ਵੱਡੀ ਭੈਣ ਐਡਵਾਈਜ਼ ਹੀ ਸਮਝ ਲਓ, ਮਤਲਬ ਵੀ ਐਜ਼ ਏ ਓਲਡਰ ਸਿਸਟਰ ਸਮਝ ਲੈਣ ਮੈਨੂੰ, ਕਈਆਂ ਤੋਂ ਛੋਟੀ ਹੈਗੀ ਹਾਂ ਤਾਂ, ਬਟ ਇੱਕ ਐਟੀਟਿਊਡ ਜ਼ਰੂਰ ਹੈਗਾ ਆ ਕਿ ਅੱਜ ਕੱਲ੍ਹ ਉਹ ਚੀਜ਼ ਹੋ ਜਾਂਦੀ ਹੈ, ਥੋੜ੍ਹੀ ਜਿਹੀ ਕਾਮਯਾਬੀ ਆਉਂਦੀ ਹੈ ਜਦੋਂ, ਤਾਂ ਥੋੜ੍ਹਾ ਜਿਹਾ ਆਪਣਾ ਆਪ ਇੱਦਾਂ ਹੋ ਜਾਂਦਾ ਕਿ ਪਤਾ ਨਹੀਂ ਅਸੀਂ ਕੀ ਆ।
ਹੂੰ
ਕਈ ਸਾਡੇ ਇੱਦਾਂ ਦੇ ਆਰਟਿਸਟ ਨੇ, ਪੁਰਾਣੇ ਆਰਟਿਸਟ ਨੇ ਸਾਡੇ ਜਿਹੜੇ ਕਿ ਅਮੇਜ਼ਿੰਗ ਨੇ, ਮੈਂ ਉਹਨਾਂ ਦਾ ਨਾਂ ਲਊਂਗੀ, ਬੜੇ ਮਤਲਬ ਕਿਰਦਾਰ ਵੀ ਬੜੇ ਵਧੀਆ ਨੇ ਉਹਨਾਂ ਦੇ, ਔਰ ਐਜ਼ ਏ ਵਿਮਨ ਉਹਨਾਂ ਨੇ ਆਪਣਾ ਨਾਂ ਕਾਬਲੀਅਤ ਨਾਲ ਇੱਥੇ ਤੱਕ ਪਹੁੰਚੇ ਨੇ, ਕਿਰਦਾਰ ਆਪਣਾ ਬੜਾ ਵਧੀਆ ਰੱਖਿਆ, ਜਿਨ੍ਹਾਂ 'ਚ ਕਮਲਜੀਤ ਨੀਰੂ, ਉਹ ਦੀਦੀ ਬੜੇ ਬੜੇ ਵਧੀਆ ਸੋਲ ਨੇ, ਉਹ ਬਹੁਤ ਵਧੀਆ ਨੇ।
ਹੂੰ ਹੂੰ ਹੂੰ
ਫਿਰ ਸਾਡੇ ਸਤਵਿੰਦਰ ਬਿੱਟੀ ਜੀ, ਉਹ ਬਹੁਤ ਵਧੀਆ ਮਤਲਬ ਪਰਸਨੈਲਿਟੀ ਹੈਗੇ ਨੇ, ਬੜੇ ਵਧੀਆ ਕਲਾਕਾਰ ਨੇ ਉਹ।
ਹੂੰ
ਤਾਂ ਅਮਰ ਨੂਰੀ ਜੀ, ਬਾਕੀ ਕਿੰਮੀ ਵਰਮਾ ਜੀ, ਉਹ ਮੇਰੀ ਬਹੁਤ ਕਲੋਜ਼ ਨੇ।
ਹੂੰ
ਇਹ ਚਾਰ ਪੰਜ ਜਾਣੇ ਮੇਰੇ ਬਹੁਤ ਕਲੋਜ਼ ਨੇ, ਮੈਂ ਬਹੁਤ ਪਿਆਰ ਕਰਦੀ ਹਾਂ ਇਹਨਾਂ ਨੂੰ, ਐਜ਼ ਏ ਵੱਡੀਆਂ ਭੈਣਾਂ ਮੈਨੂੰ ਸਮਝਾਉਂਦੀਆਂ ਵੀ ਨੇ, ਪਰ ਮੈਂ ਮਤਲਬ ਇਹਨਾਂ ਦੇ ਵਿੱਚ ਦੇਖਦੀ ਹਾਂ ਕਿ ਕਿੱਥੇ ਤੱਕ ਮੁਕਾਮ ਹਾਸਿਲ ਕੀਤਾ। ਸੋ ਜਿਹੜੀ ਨਵੇਂ ਮਾਡਲਸ ਨੇ ਜਾਂ ਨਵੀਆਂ ਐਕਟਰਸ ਬਣਦੇ ਆ ਜਿਹੜੀਆਂ, ਇੰਡਸਟਰੀ 'ਚ ਆ ਰਹੀਆਂ, ਉਹ ਦੇਖੋ, ਸਿੱਖੋ ਇਹਨਾਂ ਤੋਂ ਵੀ ਪਿਆਰ ਜਿਹੜਾ ਹੈਗਾ ਆ ਕਿ ਪਿਆਰ ਕਿੱਦਾਂ ਕਰਨਾ, ਵੰਡਣਾ ਆ। ਸੋ ਇਹ ਅੱਜ ਕੱਲ੍ਹ ਦੇ ਇੱਦਾਂ ਹੁੰਦੇ ਨੇ ਕਿ ਤੁਸੀਂ ਕਿਤੇ ਜਾਂਦੇ ਆ, ਪਰਾਂ ਹੋ ਜਾਓ, ਪਰਾਂ ਹੋ ਜਾਓ, ਅਸੀਂ ਨਹੀਂ ਬੁਲਾਉਣਾ, ਜਾਂ ਅਸੀਂ ਪਤਾ ਨਹੀਂ ਵੱਡੇ ਸਟਾਰ ਆ। ਸੋ ਇਹਨਾਂ ਤੋਂ ਵੱਡੇ ਸਟਾਰ ਤਾਂ ਨਹੀਂ ਹਜੇ ਹੈਗੇ ਕੋਈ ਵੀ। ਸੋ ਕਿਉਂਕਿ ਇੱਕ ਨਾਂ, ਇੱਕ ਉਮਰ ਦੇ ਨਾਲ ਇੱਕ ਤਜਰਬਾ, ਇੱਕ ਨਾਂ ਬਣਾ ਚੁੱਕੇ ਨੇ।
ਪਿਆਰ ਸ਼ਬਦ ਤੋਂ ਨਫ਼ਰਤ ਹੀ ਨਹੀਂ ਹੋ ਗਈ?
ਪਿਆਰ ਸ਼ਬਦ ਤੋਂ ਜੇ ਉੱਧਰ ਨੂੰ ਲਾਇਆ ਜਾਵੇ ਤਾਂ ਨਫ਼ਰਤ, ਉਲਟ ਕਰੂੰਗੀ ਮੈਂ ਇਹਨੂੰ, ਥੋੜ੍ਹਾ ਜਿਹਾ ਕਰੈਕਟ ਕਰੂੰਗੀ ਕਿ ਪਿਆਰ ਨੂੰ ਸ਼ਾਇਦ ਜਿਹੜੇ ਪਿਆਰ ਕਰਨ ਵਾਲੇ ਲੋਕ ਨੇ ਨਾ, ਉਹ ਨਫ਼ਰਤ ਨਹੀਂ ਕਰਦੇ।
ਹੂੰ। ਹਾਂ।
ਉਹ ਗੁੱਸਾ ਕਰ ਸਕਦੇ ਨੇ, ਲੜ ਸਕਦੇ ਨੇ, ਤਾਂ ਨਫ਼ਰਤ ਨਹੀਂ ਕਰ ਸਕਣਗੇ, ਕਿਉਂਕਿ ਪਿਆਰ ਇੱਕ ਇੱਕ ਪਾਸੇ ਨੂੰ ਹੀ ਨਹੀਂ ਹੁੰਦਾ। ਪਿਆਰ ਅਸੀਂ ਜਿੱਦਾਂ ਆਈ ਲਵ ਮਾਈ ਸਨ, ਮੈਂ ਆਪਣੇ ਬੱਚੇ ਨੂੰ ਪਿਆਰ ਕਰਦੀ ਹਾਂ, ਸੋ ਨਫ਼ਰਤ ਪਿਆਰ ਨੂੰ ਕਿੱਦਾਂ ਕਰੂੰਗੀ?
ਹੂੰ।
ਔਰ ਸੱਚੀ ਕਹਿੰਦੀ ਹਾਂ, ਇਹ ਚੀਜ਼ ਤੁਸੀਂ ਮੈਨੂੰ ਨਹੀਂ, ਬੜੇ ਕਿਸੇ ਸਿਆਣਿਆਂ ਨੂੰ ਪੁੱਛ ਕੇ ਦੇਖਿਓ, ਜਿਹੜੇ ਇਨਸਾਨ ਪਿਆਰ ਕਰਦੇ ਨੇ ਨਾ, ਪਿਆਰ ਨੂੰ ਨਫ਼ਰਤ ਨਹੀਂ ਕਰਨਗੇ।
ਹੂੰ।
ਕੋਈ ਕੁਛ ਵੀ ਕਰਕੇ ਚਲੇ ਜਾਵੇ ਉਹਨਾਂ ਨਾਲ ਤਾਂ ਉਹ ਨਫ਼ਰਤ ਨਹੀਂ ਕਰ ਸਕਣਗੇ। ਸੋ ਮੈਂ ਰਾਏ ਸਾਹਿਬ ਨੂੰ ਵੀ ਨਫ਼ਰਤ ਨਹੀਂ ਕਰਦੀ, ਪਿਆਰ ਇੱਥੇ ਆ, ਕਰਦੀ ਰਹਿਣਾ, ਸਾਰੀ ਜ਼ਿੰਦਗੀ ਕਰਦੇ ਰਹਿਣਾ। ਉਹ ਜ਼ਿੰਦਗੀ 'ਚ ਅੱਗੇ ਵੀ ਵਧਾਂਗੇ, ਪਰ ਉਹ ਪਿਆਰ ਨਹੀਂ, ਇਹ ਕੋਈ ਇਹ ਨਹੀਂ ਹੈਗਾ ਵੀ ਇੱਕ ਆ ਕੱਢ ਲਿਆ, ਇੱਕ ਰੱਖ ਲਿਆ, ਇੱਕ ਕੱਢ ਲਿਆ।
ਅੱਜ
ਇੱਕ ਪਿਆਰ ਆ, ਇੱਕ ਕਿਰਦਾਰ ਆ, ਇੱਕ ਇੱਕ ਸੂਰਤ ਬਸੀ ਹੋਈ ਆ, ਉਹ ਬਸੀ ਰਹਿਣੀ ਆ। ਮੈਂ ਉਸ ਉਸ ਰਾਏ ਨੂੰ ਪਿਆਰ ਕੀਤਾ ਸੀਗਾ ਜਿਹੜਾ ਜਿਹਨੇ ਮੈਨੂੰ ਪਿਆਰ ਕੀਤਾ ਸੀ।
ਜੇ ਅੱਜ ਰਾਏ ਜੇ ਅੱਜ ਰਾਏ ਸਾਹਿਬ ਤੁਹਾਡੇ ਕੋਲ ਆ ਕੇ ਬੈਠਦੇ ਨੇ, ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ, ਕਰੋਗੇ?
ਇਹ ਰਾਏ ਡਿਫਰੈਂਟ ਹੋਊਗਾ। ਨਹੀਂ, ਉੱਦਾਂ ਦੇਖੋ ਮੇਰੇ ਬੱਚੇ ਦੇ ਫਾਦਰ ਨੇ, ਮੈਂ ਗੱਲ ਕਰੂੰਗੀ, ਪਰ ਜੇ ਮੈਂ ਐਜ਼ ਏ ਪਾਰਟਨਰ ਜਿਹੜਾ ਮੈਨੂੰ ਵਿੱਚ ਰਸਤੇ ਛੱਡ ਗਿਆ, ਮੈਂ ਹੱਥ ਫੜ ਕੇ ਅੱਗੇ ਨਹੀਂ।
ਹੂੰ।
ਉਹ ਕਹਿੰਦੇ ਨੇ ਵੀ ਹੁਣ ਚਾਹੇ ਉਹ ਖੁਦਾ ਵੀ ਬਣ ਜਾਣ ਤਾਂ ਮੈਂ ਹੁਣ ਸਜਦਾ ਨਹੀਂ ਕਰੂੰਗੀ। ਪਿਆਰ ਮੇਰਾ ਹੈਗਾ, ਮੈਂ ਉਹਨਾਂ ਨੂੰ ਪਿਆਰ ਕਰਦੀ ਹਾਂ, ਅੰਦਰ ਕਰਦੀ ਹਾਂ, ਪਰ ਮੈਂ ਜੇ ਕਹਾਂ ਜ਼ਿੰਦਗੀ ਦਾ ਸਫ਼ਰ ਹੁਣ ਅੱਗੇ ਮੈਂ ਖੁਦ ਨਹੀਂ ਉਹਨਾਂ ਦੇ ਨਾਲ ਤੈਅ ਕਰਨਾ ਚਾਹੂੰਗੀ, ਕਦੇ ਵੀ ਨਹੀਂ ਚਾਹੂੰਗੀ। ਮੈਂ ਚਾਹੁੰਦੀ ਵੀ ਨਹੀਂ ਵੀ ਉਹ ਮੇਰੇ ਕੋਲ ਆਉਣ ਵਾਪਸ, ਕਿਉਂਕਿ ਜੋ ਕੁਛ ਮੈਂ ਦੁਨੀਆ ਤੋਂ ਸੁਣਿਆ ਆ, ਮੈਂ ਕਈ ਵਾਰ ਕਹਿੰਦੇ ਨੇ ਮੇਰੇ ਬ੍ਰਦਰ ਕਹਿੰਦੇ ਨੇ ਜਾਂ ਲੋਕ ਕਹਿੰਦੇ ਨੇ, ਤੂੰ ਕੈਸੀ ਆ, ਤੈਨੂੰ ਨਫ਼ਰਤ ਨਹੀਂ ਆਉਂਦੀ?
ਹੂੰ।
ਮੈਂ ਕਿਹਾ ਜਿਹਨੂੰ ਪਿਆਰ ਹੀ ਕਰ ਲਿਆ ਉਹਨੂੰ ਨਫ਼ਰਤ ਕਿੱਦਾਂ ਕਰਾਂ, ਜਿਹਨੂੰ ਪਿਆਰ ਹੀ ਕਰ ਲਿਆ ਉਹਨੂੰ ਨਫ਼ਰਤ ਕਿੱਦਾਂ ਕਰਾਂ ਮੈਂ?
ਹੂੰ।
ਸੋ ਨਫ਼ਰਤ ਤਾਂ ਨਹੀਂ, ਪਰ ਹਾਂ ਨਾਲ ਵੀ ਨਹੀਂ, ਨਾਲ ਨਹੀਂ।
ਮੈਂ ਜਦੋਂ ਸਵੇਰੇ ਤੁਹਾਡਾ ਸੁਣ ਰਿਹਾ ਸੀ ਨਾ ਇੰਟਰਵਿਊਜ਼, ਉਹਦੇ 'ਚ ਆ ਰਿਹਾ ਸੀ ਮੇਰੇ ਚੇਤੇ ਉਹ ਮਨਮੋਹਨ ਵਾਰਸ ਹੋਰਾਂ ਦਾ ਗੀਤ ਕਿ ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਮੈਂ ਉਲਟ ਕਹਿ ਦਿੰਦੀ ਹਾਂ, ਕਿਤੇ ਇਕੱਲਾ ਬਹਿ ਕੇ ਸੋਚੀ ਹੋਏ ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਜਾਂ ਮੈਂ ਉਹਨਾਂ ਦਾ ਹੀ ਗਾਣਾ ਗਾ ਦਿੰਦੀ ਹਾਂ, ਕੋਈ ਚੱਜ ਦਾ ਲੱਭ ਬਹਾਨਾ ਜੇ ਸਾਨੂੰ ਛੱਡਣਾ ਚਾਹੁੰਦਾ ਆ।
ਹਾਂ।
ਇਹ ਉਹਨਾਂ ਦਾ Song ਸੀਗਾ, ਸੋ ਮੈਂ ਉਹਨਾਂ ਦਾ ਗਾਣਾ ਹੀ ਗਾ ਦਿੰਦੀ ਹਾਂ ਵੀ ਕੋਈ ਬਹਾਨਾ ਚੱਜ ਦਾ ਲੱਭਣਾ ਸੀ ਨਾ ਜੇ ਛੱਡਣਾ ਹੀ ਸੀਗਾ, ਮਤਲਬ ਆਹ ਤਾਂ ਕੋਈ ਗੱਲ ਨਾ ਹੋਈ ਨਾ।
ਹਾਂ।
ਆਹ ਤਾਂ ਕੋਈ ਗੱਲ ਨਾ ਹੋਈ, ਮਰਦਾਂ ਵਾਲੀ ਗੱਲ ਨਾ ਹੋਈ ਇਹ।
ਹੂੰ।
ਹਾਂਜੀ, ਇਹ ਮਰਦਾਂ ਵਾਲੀ ਗੱਲ ਨਾ ਹੋਈ।
ਅਫਸੋਸ ਹੁੰਦਾ ਜਦੋਂ ਕੋਈ ਵੀ, ਚਲੋ ਸਾਡੇ ਵਰਗੇ ਨੇ ਤਾਂ ਵਿਊ ਲੈਣੇ ਹੁੰਦੇ ਨੇ, ਗੱਲਾਂ ਕਰਦੇ ਨੇ, ਹਨਾ, ਅਫਸੋਸ ਹੁੰਦਾ ਵੀ ਜਦੋਂ ਤੁਹਾਡੇ ਨਾਲ ਕੋਈ ਗੱਲ ਕਰਦਾ, ਕਿੰਨਾ ਕੁ ਰੋਂਦੇ ਹੋ ਇਕੱਲੇ ਬਹਿ ਕੇ?
ਰੋਣ ਵਾਲੀ ਗੱਲ ਤਾਂ ਨਾ ਹੀ ਪੁੱਛੋ, ਮੈਂ ਹੁਣ ਹੀ ਰੋਣ ਲੱਗ ਜੂਗੀ। ਇਕੱਲੀ ਰਹਿੰਦੀ ਨਹੀਂ ਹੁਣ ਮੈਂ।
ਹੂੰ।
ਕਿਉਂ ਕਿਉਂ ਗੱਲ ਕਰਦੇ ਆ? ਮੈਂ ਨਹੀਂ ਰੋਣਾ ਸੀ ਇਹ podcast, ਮੈਂ ਸੋਚਿਆ ਸੀ ਮੈਂ ਖੁਸ਼-ਖੁਸ਼ ਰਹਿਣਾ, ਤੇ ਇਕੱਲੀ ਮੈਂ ਰਹਿੰਦੀ ਨਹੀਂ।
ਹਾਂ।
ਇਕੱਲੇ ਰਹਿਣ ਤੋਂ ਡਰ ਲੱਗਦਾ, ਕਿਉਂਕਿ ਇਕੱਲੇ ਬਹਿਣਾ ਸਿਰਫ ਉਹ ਲਮਹੇ, ਉਹ ਪਲ ਨਹੀਂ ਭੁੱਲਦੇ, ਉਹ ਦਿਮਾਗ 'ਚੋਂ ਨਹੀਂ ਜਾਂਦੀਆਂ ਗੱਲਾਂ, ਤੇ ਉਹ ਵਕਤ ਨਹੀਂ ਭੁੱਲਦਾ ਮੈਨੂੰ।
ਹਾਂ। ਹੂੰ। ਜੀ।
ਇਕੱਲੇ ਰਹਿਣ ਤੋਂ ਡਰ ਬਹੁਤ ਲੱਗਦਾ ਆ। ਰੋਣ ਦਾ ਤਾਂ ਇੱਦਾਂ ਆ ਕਿ ਸ਼ਾਇਦ ਸ਼ਾਇਦ ਕਹਿੰਦੇ ਹੁੰਦੇ ਨੇ ਕੋਈ ਜ਼ਖਮ ਜਦੋਂ ਹੁੰਦਾ ਨਾ, ਉਹ ਭਰ ਜਾਂਦਾ ਪਰ ਦਾਗ ਰਹਿ ਜਾਂਦਾ ਹੈ।
ਹੂੰ।
ਵਕਤ ਦੇ ਨਾਲ ਭਰ ਜੂਗਾ। ਬਾਕੀ ਵਾਹਿਗੁਰੂ ਮੇਰੇ ਬੱਚੇ ਨੂੰ ਲਾਇਕ ਬਣਾਵੇ। ਮੇਰਾ ਬੱਚਾ ਹੈਗਾ, ਉਹ ਭਰ ਦੂਗਾ ਜ਼ਖਮ, ਪਰ ਦਾਗ ਤਾਂ ਸਾਰੀ ਜ਼ਿੰਦਗੀ ਰਹਿ ਜਾਣਾ ਆ, ਦਾਗ ਰਹਿ ਜਾਣਾ ਆ।
ਬਿਲਕੁਲ।
ਤੇ
ਤਾਂ ਬਿਲਕੁਲ, ਹੋਰ ਕੁਛ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ ਜੋ ਮਨ ਦੇ ਵਿੱਚ ਹੋਵੇ? ਵੈਸੇ ਮੈਂ ਮਾਫੀ ਚਾਹਾਂਗਾ ਕਿਉਂਕਿ ਇਮੋਸ਼ਨਲੀ ਤੁਹਾਨੂੰ ਕਰਤਾ, ਪਹਿਲਾਂ ਤੁਸੀਂ ਕਿਹਾ ਸੀ ਕਿ ਇਮੋਸ਼ਨਲੀ ਨਹੀਂ ਹੋਣਾ ਅੱਜ।
<laughs> ਨਹੀਂ, ਕੋਈ ਨਾ। ਵੈਸੇ ਅੱਜ ਮੇਰਾ podcast ਬਹੁਤ ਪੋਜ਼ੀਟਿਵ ਰਿਹਾ। ਅੱਜ ਆਪਾਂ ਬਹੁਤ ਪੋਜ਼ੀਟਿਵ ਤੇ ਵਧੀਆ ਗੱਲਾਂ ਕੀਤੀਆਂ, ਖੁਸ਼ ਹੋਇਆ ਕਿਉਂਕਿ ਇਹ ਬਹੁਤ ਜ਼ਰੂਰੀ ਆ।
ਹੂੰ।
ਇੱਕ ਸੁਨੇਹਾ ਰਾਏ ਸਾਹਿਬ ਨੂੰ ਜ਼ਰੂਰ ਦੇਣਾ ਚਾਹੂੰਗੀ ਮੈਂ ਤੁਹਾਡੇ podcast ਦੇ ਥਰੂ, ਜੋ ਮੇਰੇ ਨਾਲ ਕੀਤਾ ਕਿਸੇ ਹੋਰ ਨਾਲ ਨਾ ਕਰੀਂ ਕਦੇ ਵੀ।
ਹੂੰ।
ਜਿੱਥੇ ਹੈਗਾ, ਜਿਹਦਾ ਹੈਗਾ, ਉਹਦਾ ਬਣ ਕੇ ਰਹਿ ਲਾ ਹੁਣ, ਤੇ ਛੱਡ ਦੇ ਅਕਾਲ ਪੁਰਖ ਤੋਂ ਡਰ। ਉਹਦੀ ਲਾਠੀ 'ਚ ਆਵਾਜ਼ ਨਹੀਂ ਹੋਣੀ। ਮੂਹਰੇ ਜਵਾਨ ਧੀ ਆ, ਉਹਦੇ ਬਾਰੇ ਸੋਚ, ਕਿਉਂਕਿ ਜ਼ਮਾਨਾ ਜਿਹੜਾ ਨਾ, ਇਹ ਤੈਨੂੰ ਵੀ ਪਤਾ, ਮੈਨੂੰ ਵੀ ਪਤਾ ਕਿ ਕੌਣ ਸਹੀ ਆ, ਕੌਣ ਗਲਤ ਆ, ਤੇ ਕਰਮਾ ਵਾਪਸ ਆਉਂਦਾ ਹੀ ਹੁੰਦਾ।
ਹੂੰ।
ਸੋ ਹਜੇ ਵੀ ਵਕਤ ਆ, ਜਿਹਦਾ ਹੈਗਾ ਉਹਦਾ ਇਮਾਨਦਾਰੀ ਨਾਲ ਬਣ ਕੇ ਰਹਿ ਲਾ, ਤੇ ਬੱਚੀ ਦਾ ਸੋਚ ਕੇ।
ਜੀ।
ਬਾਕੀ ਸਮਝ ਗਿਆ ਹੋਣਾ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਸੋ ਬਾਕੀ ਕੋਰਟ 'ਚ ਆਪਾਂ ਜ਼ਰੂਰ ਮਿਲਦੇ ਰਹਾਂਗੇ, ਕੇਸ ਚੱਲੂਗਾ, ਲੜੂੰਗੀ ਜ਼ਰੂਰ, ਆਖਰੀ ਸਾਹ ਤੱਕ ਲੜੂੰਗੀ। ਅੱਗੇ ਵੀ ਕਿਹਾ ਸੀ, ਜੇ ਉੱਦਾਂ ਰਹਿੰਦੀ ਤਾਂ ਨਹੀਂ ਛੱਡਣਾ ਸੀਗਾ, ਤੇ ਇੱਦਾਂ ਵੀ ਮੈਂ ਨਹੀਂ ਛੱਡਣਾ ਹੈਗਾ।
ਹੂੰ।
ਸੱਚ ਨੂੰ ਸਾਹਮਣੇ ਜ਼ਰੂਰ ਲੈ ਕੇ ਆਉਂਗੀ, ਨਾ ਹਾਰਨਾ ਨਾ ਡਰਨਾ ਤੇ ਨਾ ਹੀ ਪਿਆਰ ਕਰਨਾ ਛੱਡਣਾ।
ਜੀ।
ਬਾਕੀ ਕਿਤੇ ਨਾ ਕਿਤੇ ਟੱਕਰਾਂਗੇ ਜ਼ਰੂਰ, ਇੰਡਸਟਰੀ 'ਚ ਹੈਗੇ ਆ ਜ਼ਰੂਰ, ਤੇ ਕਹੂੰਗੀ ਕਿ ਹਰ ਇੱਕ ਨੂੰ ਇਸ ਚੀਜ਼, ਬਾਕੀ ਹੋਰ ਮੁੰਡਿਆਂ ਨੂੰ ਵੀ ਸਲਾਹ ਦਊਂਗੀ, ਕੁੜੀਆਂ ਇੱਜ਼ਤ ਦੀਆਂ ਭੁੱਖੀਆਂ ਹੁੰਦੀਆਂ ਨੇ, ਮਹਿਲ ਤਾਂ ਆਪ ਵੀ ਉਹ ਮਿਹਨਤ ਕਰਕੇ ਅੱਜ ਕੱਲ੍ਹ ਬਣਾ ਸਕਦੀਆਂ ਨੇ।
ਹੂੰ
ਸੋ ਜੇ ਤੁਹਾਡੀ ਪਾਰਟਨਰ ਹੈਗੀ ਆ, ਉਹਦੀ ਰਿਸਪੈਕਟ ਕਰੋ। ਇੱਕ ਦਾ ਹੋਣ 'ਚ ਹੀ ਫਾਇਦਾ ਹੈਗਾ ਆ, ਅਨੇਕਾਂ ਦਾ ਹੋ ਕੇ ਕੀ ਫਾਇਦਾ ਆ?
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਹਾਂ ਵੀ ਬੇਨਤੀ ਕਰਾਂਗੇ ਕਿ ਜੇ ਕਿਤੇ ਰਾਏ ਸਾਹਿਬ ਸਾਡੀ ਆਵਾਜ਼ ਸੁਣਨਗੇ ਤਾਂ ਉਹ ਵੀ ਇਸ ਸਟੂਡੀਓ ਦੇ ਵਿੱਚ ਆ ਕੇ ਆਪਣਾ ਪੱਖ ਰੱਖ ਸਕਦੇ ਨੇ। ਤਾਂ ਵਾਕਈ ਪੱਤਰਕਾਰ ਕੋਈ ਜਸਟਿਸ ਨਹੀਂ ਕਰਦਾ ਹੁੰਦਾ, ਪੱਤਰਕਾਰ ਪੱਤਰਕਾਰ ਹੀ ਹੁੰਦਾ, ਉਸਨੇ ਪੱਖ ਰੱਖਣੇ ਹੁੰਦੇ ਨੇ ਕਿ ਉਹ ਬੇਸ਼ੱਕ ਦੀ ਵਿਰੋਧੀ ਧਿਰ ਦਾ ਪੱਖ ਹੋਵੇ ਤੇ ਬੇਸ਼ੱਕ ਦੀ ਉਹ ਸੱਤਾ ਧਿਰ ਦਾ ਪੱਖ ਹੋਵੇ, ਪੱਤਰਕਾਰ ਨੇ ਹਮੇਸ਼ਾ ਆਪਣੀ ਪੱਤਰਕਾਰੀ ਕਰਨੀ ਹੁੰਦੀ ਹੈ। ਤੇ ਅਸੀਂ ਵੀ ਅਪੀਲ ਕਰਾਂਗੇ ਇਸ podcast ਦੇ ਜ਼ਰੀਏ ਕਿ ਜੇਕਰ ਉਹਨਾਂ ਨੇ ਆਪਣਾ ਪੱਖ ਰੱਖਣਾ ਹੋਵੇ ਤਾਂ ਸਾਡੇ ਇਸ ਸਟੂਡੀਓ ਦੇ ਵਿੱਚ ਆ ਕੇ ਜਾਂ ਸਾਨੂੰ ਬੁਲਾ ਸਕਦੇ ਨੇ। ਤਾਂ ਤੁਸੀਂ ਜੁੜੇ ਰਹਿਣਾ nirpakh post ਦੇ ਨਾਲ, ਲਗਾਤਾਰ ਅਜਿਹੀਆਂ ਪੋਡਕਾਸਟਾਂ ਹੁੰਦੀਆਂ ਰਹਿਣਗੀਆਂ।
ਸਤਿ ਸ਼੍ਰੀ ਅਕਾਲ।